ਹਾਂ, ਪਾਣੀ ਪਾਣੀ ਤਾਂ ਮੈਂ ਲਾਇਆ ਨਹੀਂ ਹੈਗਾ, ਇਹ ਪਾਣੀ ਕਿਵੇਂ ਆ ਗਿਆ? ਲੱਗਦਾ ਨਾਜਰ ਦੀ ਕਾਰਸਤਾਨੀ ਆ, ਇਹਨਾਂ ਨੇ ਨਾ ਪਾਣੀ ਛੱਡਿਆਗਾ। ਮੈਨੂੰ ਜਰਦੇ ਨਹੀਂ ਹੈਗੇ ਇਹ ਕੱਲੀ ਨੂੰ ਦੇਖ ਕੇ ਵੀ ਰੋਟੀ ਕਿਉਂ ਖਾ ਲੈਂਦੀ ਐ। ਸਮਝ ਨਹੀਂ ਆਉਂਦੀ ਭੈਣ ਦੇ ਖਸਮ ਮੈਥੋਂ ਭਾਲਦੇ ਕੀ ਨੇ, ਵੀ ਇਹਨਾਂ ਨੂੰ ਜਮਾਂ ਸ਼ਰਮ ਨਹੀਂ ਆਉਂਦੀ ਹੈਗੀ। ਤੁਸੀਂ ਤਾਂ ਬੰਦੇ ਹੋ, ਸ਼ਰਮ ਤਾਂ ਨਹੀਂ ਆਉਂਦੀ ਵੀ ਤੁਸੀਂ ਤਾਂ ਬੰਦੇ ਹੋ, ਮੇਰੇ ਸਿਰ ਤੇ ਤਾਂ ਬੰਦਾ ਵੀ ਨਹੀਂ ਹੈਗਾ, ਇਹਨਾਂ ਸਿਰ ਤੇ ਹੀ ਮੈਂ ਰੋਟੀ ਖਾਣੀ ਹੈਗੀ, ਆਪਦਾ ਢਿੱਡ ਪਾਲਣਾਗਾ। ਕਿੰਨਾ ਲਹੂ ਪੀ ਰੱਖਿਆ, ਆਹ ਦੇਖ ਲਾ ਨੱਕਾ ਕਿਵੇਂ ਕਰ ਰੱਖਿਆਗਾ, ਆਪਦੀ ਸੁੱਕੀ ਆ ਤੇ ਸਮੇਰੇ 'ਚ ਪਾਣੀ ਪਾਤਾ। ਕੋਈ ਗੱਲ ਨਹੀਂ, ਆਉਣ ਦੇ ਇਹਨੂੰ, ਮੈਂ ਦੱਸਦੀ ਆ ਪਤਾ। ਉਹ ਆਉਂਦਾ ਭੈੜੀ ਬੂਥੀ ਵਾਲਾ,
ਹੂੰ
ਇਹਨੂੰ ਆਉਣ ਤਾਂ ਦੇ। ਕੋਈ ਨਹੀਂ, ਮੈਂ ਵੀ ਤੁਹਾਡੇ ਤੋਂ ਬਦਲਾ ਲੈ ਕੇ ਰਹੂੰਗੀ। ਜੇ ਨਾ ਮੈਂ ਪਾਣੀ ਪਾਇਆ ਨਾ ਤੁਹਾਡੀ ਜ਼ਮੀਨ 'ਚ, ਮੈਨੂੰ ਵੀ ਨਾ ਜਾਣਿਓ।
ਫਿਰਦਿਆਂ ਲੈਂਦੇ ਨਜ਼ਾਰੇ। ਆਪਾਂ ਦਾ ਕਰਤਾ ਬਾਈ ਦੇ ਕਹਿਣ ਤੇ ਕੰਮ ਜਿਹੜਾ ਕਰਨਾ ਤੀ। ਕੱਲ ਨੂੰ ਆਪਾਂ ਨੂੰ ਕਹਿ ਨਹੀਂ ਸਕੂਗਾ ਵੀ ਨਾਜਰਾ ਤੂੰ ਕੰਮ ਨਹੀਂ ਕਰਦਾ। ਚੱਲ ਬਾਈ, ਆਪਾਂ ਨੂੰ ਕੀ ਆ, ਜਿਵੇਂ ਕਹਿਣਗੇ ਉਵੇਂ ਕਰਨਾ ਆਪਾਂ ਨੇ ਤਾਂ। ਓਏ ਉਹਦਾ ਨੱਕਾ ਲਾਰੀ ਆਊਗਾ ਕਿਤੇ, ਹੋਰ ਨਾ ਪੰਗਾ ਪੈ ਜੇ, ਚੁੱਪ ਜਿਹਾ ਕਰਕੇ ਨੱਕ- ਨੱਕ-
ਵੇ ਨਾਜਰਾ,
ਹਾਂ ਬਾਈ।
ਇੱਥੇ ਹੀ ਖੜ, ਗੱਲ ਸੁਣ ਕੇ ਜਾ ਮੇਰੀ।
ਹਾਂ ਬਾਈ।
ਨਾ ਤੁਹਾਡੀਆਂ ਅੱਖਾਂ ਫੁੱਟੀਆਂ ਨੇ, ਸਾਡੀ ਜ਼ਮੀਨ ਦੇ ਵਿੱਚ ਪਾਣੀ ਪਾਉਂਦੇ ਹੋ ਤੁਸੀਂ, ਸ਼ਰਮ ਤਾਂ ਆਉਂਦੀ ਨਹੀਂ ਤੁਹਾਨੂੰ?
ਕਿਹਨੇ ਪਾਇਆ ਬਈ ਪਾਣੀ?
ਤੁਸੀਂ ਪਾਇਆ, ਹਰ ਕਿਹਨੇ ਪਾਇਆਗਾ?
ਲੈ ਹੱਦ ਹੋ ਗਈ, ਮੈਂ ਤਾਂ ਬਾਈ ਕੱਲ ਦਾ ਖੇਤ ਵੀ ਨਹੀਂ ਆਇਆ, ਮੈਂ ਤਾਂ ਬਿਮਾਰ ਹੋ ਰਿਹਾਗਾ, ਮੈਂ ਤਾਂ ਊਂ ਗੇੜਾ ਮਾਰਨ ਆ ਗਿਆ ਉਰੇ।
ਨਾ ਤੂੰ ਕਿੱਧਰੋਂ ਬਿਮਾਰ ਲੱਗ ਰਿਹਾ, ਹੱਟਾ ਕੱਟਾ ਤੂੰ ਪਿਆਂਗਾ।
ਲੈ ਹੁਣ ਦਵਾਈ ਲੈ ਕੇ ਆਇਆ ਬਈ, ਤਾਂ ਮਾੜਾ ਜਿਹਾ ਫਰਕ ਪਿਆਗਾ।
ਮੇਰੀ ਗੱਲ ਸੁਣ ਲੈ, ਤੁਹਾਨੂੰ ਸਾਰਿਆਂ ਨੂੰ ਪਤਾਗਾ ਵੀ ਮੈਂ ਕੱਲੀ ਆਪਦਾ ਜ਼ਮੀਨ ਤੇ ਮੈਂ ਢਿੱਡ ਪਾਲਦੀ ਆ, ਠੀਕ ਆ ਨਾ? ਇਹਦੇ ਵਿੱਚ ਪਾਣੀ ਛੱਡਣ ਦੀ ਕੋਈ ਲੋੜ ਨਹੀਂ ਹੈਗੀ ਤੁਹਾਨੂੰ।
ਬਾਈ ਮੈਂ ਤਾਂ ਹੁਕਮ ਦਾ ਗੁਲਾਮ ਆਂਗਾ, ਜਿਵੇਂ ਅਗਲੇ ਮੈਨੂੰ ਕਹਿਣਗੇ ਮੈਨੂੰ ਤਾਂ ਉਵੇਂ ਹੀ ਕਰਨਾ ਪਊ।
ਅੱਛਾ, ਇਹਦਾ ਮਤਲਬ ਤੂੰ ਪਾਣੀ ਪਾਇਆਗਾ।
ਬਾਈ ਤੂੰ ਤਾਂ ਮੇਰੇ ਤੇ ਊਂ ਗੁੱਸੇ ਹੋਈ ਜਾਂਦੀ ਹੈਗੀ, ਮੈਂ ਕਿਹੜਾ ਘਰੇ ਬੈਠੇ ਨੇ ਮੋਟਰ ਛੱਡਤੀ।
ਮੇਰੀ ਗੱਲ ਸੁਣ ਲੈ, ਜ਼ਮੀਨ ਨਾਲ ਮੇਰੀ ਜ਼ਮੀਨ ਲੱਗਦੀ ਹੈ ਤੁਹਾਡੀ, ਹਨਾ? ਉੱਤੋਂ ਤਾਂ ਨਹੀਂ ਰੱਬ ਸੱਟ ਗਿਆ ਪਾਣੀ, ਜੇ ਤੁਸੀਂ ਛੱਡਿਆ ਤਾਂ ਹੀ ਆਇਆ ਪਾਣੀ ਵਿੱਚ।
ਮੇਰੀ ਗੱਲ ਸੁਣ, ਜਾ ਕੇ ਮਾਲਕਾਂ ਨਾਲ ਗੱਲ ਕਰ, ਖਬਰਾਂ ਅਗਲਾ ਛੱਡ ਗਿਆ ਹੋਵੇ ਪਾਣੀ।
ਮੇਰੀ ਗੱਲ ਸੁਣ ਲੈ, ਤੂੰ ਹੁਣ ਉੱਥੇ ਹੀ ਚੱਲਿਆ ਨਾ, ਇੱਕ ਵਾਰ ਤਲਾਹ ਦੇ ਦੀ, ਅੱਜ ਤੋਂ ਬਾਅਦ ਜੇ ਮੇਰੀ ਜ਼ਮੀਨ ਦੇ ਵਿੱਚ ਪਾਣੀ ਪੈ ਗਿਆ ਨਾ, ਹਿਸਾਬ ਲਾ ਲੈਣ, ਮੈਥੋਂ ਬੁਰਾ ਕੋਈ ਨਹੀਂ ਹੋਊਗਾ।
ਬਾਈ ਮੇਰਾ ਕਿਹੜਾ ਤੇਰੇ ਨਾਲ ਕੋਈ ਬੈਰ ਹੈਗਾ ਵੀ ਮੈਨੂੰ ਜ਼ਿਆਦਾ ਮਿਲ ਜੂਗਾ ਬੈਰ ਕੱਢ ਕੇ ਤੇਰੇ ਨਾਲ? ਮੈਨੂੰ ਤਾਂ ਉਹੀ ਡੇਢ ਲੱਖ ਰੁਪਇਆ ਮਿਲਣਾਗਾ, ਚਾਹੇ ਕੰਮ ਥੋੜਾ ਕਰ ਲਾਂ ਚਾਹੇ ਜ਼ਿਆਦਾ ਕਰ ਲਾਂ।
ਬਸ ਹੁਣ ਤੇਰੀ ਗਲਤੀ ਕੋਈ ਨਹੀਂ, ਉਹਨਾਂ ਨੂੰ ਚੁੱਪ ਕਰਕੇ ਕਹਿ ਦੀ ਸਾਰਾ ਕੁਛ ਨਾ ਉਹਨਾਂ ਨੇ ਕੀਤਾ ਧਰਿਆਗਾ।
ਉਹਨਾਂ ਨਾਲ ਕਰ ਲਾ ਬਾਈ ਜਾ ਕੇ ਗੱਲ, ਮੇਰੇ ਤੇ ਉਹੀ ਗੁੱਸਾ ਹੋਈ ਜਾਂਦੀ ਆ ਤੂੰ।
ਗੱਲ ਤਾਂ ਸਹੀ ਆ, ਇਹ ਤਾਂ ਆਪ ਗੁਲਾਮ ਆਗਾ, ਸਾਰੀ ਗਲਤੀ ਤਾਂ ਉਹਨਾਂ ਦੀ ਆ। ਪਤਾ ਨਹੀਂ ਮੇਰੇ ਨਾਲ ਕੀ ਬੈਰ ਕੱਢ ਲੈਂਦੇ। ਕਾਸ਼ ਤੂੰ ਹੁੰਦਾ, ਆ ਦਿਨ ਨਾ ਦੇਖਣੇ ਪੈਂਦੇ। ਤੇਰੇ ਜਾਨ ਦਾ ਫਾਇਦਾ ਚੱਕ ਰਹੇ ਨੇ ਮੇਰੇ ਨਾਲ। ਕੀ ਕਰਾਂ, ਕੀ ਸਮਝਾਵਾਂ ਇਹਨਾਂ ਨੂੰ? ਕੋਈ ਨਹੀਂ, ਰੋ ਕੇ ਨਾ ਇਹਨਾਂ ਨੇ ਜੀਣ ਨਹੀਂ ਦੇਣਾ। ਜੀਣਾ ਇਹਨਾਂ ਨਾਲ ਇੱਕ ਥਾਪੜ ਕੇ, ਜਨਾਨੀ ਬਣ ਕੇ ਨਹੀਂ, ਬੰਦਾ ਬਣ ਕੇ।
ਨਾ ਆ ਪਿਆ ਡੱਬਾ ਭਰਿਆ, ਰੁੜ ਜਾਣਾ, ਪਤਾ ਨਹੀਂ ਕਿੱਥੇ ਫਿਰਦਾ ਕਿੱਥੇ ਨਾ। ਭੇਜਦੀਆਂ ਕਿਤੇ ਨਾਈਆਂ ਦੇ ਜਾ ਵੜਦਾ ਬਾਹਮਣ ਦੇ ਆ ਜਾਂਦੇ ਤੇ ਜੁੰਡੇ ਸਮਾਰ ਕੇ ਖਿੱਚੂ ਮੈਂ ਅੱਜ। ਇੰਨਾ ਰੋਟੀਆਂ ਪਕਾਉਂਦੇ, ਲੰਗਰ ਖਾਨਾ ਮੈਂ।
ਅੰਬੋ ਠੀਕ ਆ?
ਵੇ ਆਹੋ ਠੀਕ ਆ, ਮੇਰੇ ਕੀ ਗੋਲੀ ਲੱਗੀ ਐ? ਤੂੰ ਦੱਸ ਕਿੱਥੇ ਮਰਿਆ ਤੀ?
ਬੇਬੇ ਮੇਰੀ ਤਾਂ ਬਾਈ ਨੇ ਇੱਕ ਡਿਊਟੀ ਲਾਈ ਹੋਈ ਸੀਗੀ।
ਡਿਊਟੀ ਲਾਤੀ, ਖਬਨੀ ਕੀ ਕਰਦੇ ਫਿਰਦੇ ਰੇ, ਭੇਜਦੀਆਂ ਨਾਈਆਂ ਦੇ ਜਾ ਵੜਦੇ ਬਾਹਮਣਾਂ ਦੇ। ਨਾ ਭਾਈ ਤੇਰੇ ਤਾਂ ਸਰੀ ਪਿਆ, ਮੈਂ ਦੁਖੀ ਹੋਈ ਪਈਆਂ ਕੰਮਾਂ 'ਚ।
ਮੇਰੀ ਪਤਾ ਕੀ ਡਿਊਟੀ ਲਾਈ ਹੋਈ ਸੀਗੀ? ਜਿਹੜੀ ਸਰੀਕਣੀ ਨਹੀਂ ਹੈਗੀ ਤੁਹਾਡੀ, ਆਪਣੇ ਨਾਲ ਲੱਗਦੇ ਢਾਈ ਕਿੱਲੇ ਨੇ ਉਹਦੇ, ਉਹ 'ਚ ਪਾਣੀ ਛੱਡਣ ਦੀ ਡਿਊਟੀ ਲਾਈ ਹੋਈ ਸੀਗੀ। ਰਾਤ ਨੂੰ ਮੈਂ ਜਾ ਕੇ ਪਾਣੀ ਛੱਡਦਾ ਸੀਗਾ, ਦਿਨੇ ਜਾ ਕੇ ਮੈਂ ਘਰੇ ਪੈ ਜਾਂਦਾ ਸੀਗਾ, ਰਾਤ ਨੂੰ ਫੇਰ ਆ ਜਾਂਦੀ ਮੋਟਰ ਤੇ। ਮੈਂ ਤਾਂ ਤੁਹਾਡੇ ਪਿੱਛੇ ਰੋਟੀ ਵੀ ਘਰੇ ਖਾਨਾਗਾ।
ਇਹ ਜਾਣਾ ਮੈਨੂੰ ਤੁਸੀਂ ਦੱਸਦੇ ਨਹੀਂ ਕੋਈ ਵੀ, ਇਹ ਕੀ ਗੱਲਾਂ ਜੀਆਂ ਕਰਦੇ ਗੋਲ ਮੋਲ ਜੀਆਂ ਤੂੰ? ਮੈਨੂੰ ਤੇਰੀ ਸਮਝ ਹੀ ਨਹੀਂ ਆ ਰਹੀ ਚੱਜ ਨਾਲ।
ਲੈ ਤੈਨੂੰ ਪਤਾ ਤੈਨੂੰ ਪਤਾ ਨਹੀਂ ਹੈਗਾ ਜਿਹੜੀ ਤੁਹਾਡੀ ਸਰੀਕਣੀ ਆ?
ਸਮਝ ਗਈ, ਸਮਝ ਗਈ।
ਹਾਂ ਉਹਦਾ ਤੁਹਾਡਾ ਤਾਂ ਸਿਆਪਾ ਕਰਦਾ ਫਿਰਦਾ ਮੈਂ।
ਵੇ ਸਿਆਪਾ ਤਾਂ ਕਰਦੇ ਰੁੱਝ ਜਾਣਿਆ, ਆ ਜਿਹੜਾ ਇੰਨਾ ਨਾ ਲੰਗਰ ਪਕਾਉਂਦੀ ਮੈਂ, ਗੈਸ ਤੀ ਇਹਦੇ ਨੌ ਸੌ ਦਾ ਮੁੱਕ ਜਾਂਦਾ ਹੈ। ਤੂੰ ਮੈਨੂੰ ਦੁਬਾਰਾ ਵੱਡੇ ਦੱਸ ਦਿਆ ਕਰ ਵੀ ਮਾਂ ਮੈਂ ਬਲਾਂਦਾ ਮੈਂ ਆ।
ਇਹ ਤਾਂ ਬਾਈ ਦੀ ਗਲਤੀ ਹੈਗੀ, ਉਹਨੇ ਦੱਸਣਾ ਸੀ ਤੈਨੂੰ ਵੀ ਰੋਟੀ ਪਕਾ ਨਾ ਪਕਾ ਉਹਦੀ।
ਬਾਈ ਦੀ ਗਲਤੀ ਤਾਂ ਹੈਗੀ ਜਿਹੜੀ ਹੈਗੀ, ਉਹ ਤਾਂ ਤੈਨੂੰ ਪਤਾ ਹੀ ਜਿਹਾ ਜਾਏਗਾ। ਤੂੰ ਵੀ ਮਨ ਬੇਮੁੱਖ ਹੋਇਆ ਫਿਰਦਾ ਹੈ। ਨਾ ਘਰੇ ਕੀ ਕਰੇਲੇ ਲੈਣ ਜਾਣੇ ਤੂੰ? ਮੇਰੇ ਕੋਲ ਲੰਗਰ ਖਾ ਕੇ ਘਰੇ ਵਗ ਜਾ ਕਰ।
ਚੱਲ ਕੋਈ ਨਾ, ਰੋਟੀ ਤਾਂ ਮੈਂ ਖਾ ਲੂੰ, ਤੂੰ ਐਂ ਦੱਸ ਮੈਨੂੰ ਬਾਈ ਕਿੱਥੇ ਹੈਗਾ?
ਬਾਈ ਕੋਠੇ ਤੇ ਫਿਰਦਾ ਹੋਊਗਾ, ਬਾਈ ਕਿਹੜਾ ਮੇਰੀ ਸੁਣਦਾ ਹੈ? ਹਾਲ ਮੈਂ ਤਾਂ ਛਿੱਤਰ ਜਿਹਾ ਖਾ ਕੇ ਕੋਠੇ ਤੇ ਵਗ ਗਿਆ। ਨਾ ਤੂੰ ਥੋੜਾ ਜਿਹਾ ਹੁਣ ਉੱਤੋਂ ਨਹੀਂ ਹੁੰਦੇ ਜਾਂਦੇ ਮੇਰੇ,
ਲੈ ਕੇ- ਮੈਂ ਉੱਤੋਂ ਦੀ ਕੀ ਹੋ ਗਿਆ ਬੇਬੇ?
ਉੱਤੋਂ ਦੀ ਆਏ ਹੁੰਦੇ ਜਾਂਦੇ ਨਾ ਰੁਪਏ ਰੁਪਈਏ ਦਿੱਤੇ ਤੈਨੂੰ ਅਸੀਂ ਨੇ। ਤੂੰ ਮੌਜ ਨਾਲ ਘਰੇ ਜਾ ਵੜਦਾ ਕਿ ਮੈਂ ਘਰੇ ਘਰੇ ਕੀ ਤੇਰੇ ਕਰੇਲੇ ਪਏ ਨੇ? ਤੂੰ ਉਰੇ ਰੋਟੀ ਟੁੱਕ ਖਾ ਕੇ ਘਰੇ ਜਵਾਕਾਂ ਕੋਲ ਵੀ ਜਾਣਾ ਹੈ।
ਅੱਛਾ
ਮੇਰੇ ਵੀ ਖਬਰਸਾਰ ਲੈ ਲੈ, ਮੇਰਾ ਦੁਖੀ ਹੋਇਆ ਪਿਆ ਚਿੱਤ। ਉਹ ਚੌਣਾ ਦੇ ਗੋਹਾ ਸਿੱਟਦੀਆਂ, ਕੱਖ ਸੰਨੀਆਂ ਲਾਉਣੀਆਂ, ਤੂੰ ਘਰੇ ਸੈਲ ਬੱਟੇ ਕਰਦਾ ਫਿਰਦਾ ਹੈ।
ਨਾ ਨਾ ਪੈਸੇ ਤੁਸੀਂ ਮੈਨੂੰ ਫ੍ਰੀ ਦਿੰਦੇ ਹੋ, ਤੂੰ ਤਾਂ ਸੁਣਾਉਣ ਲੱਗ ਗਈ। ਤੁਹਾਡਾ ਤਾਂ ਮੈਂ ਦਿਨ ਰਾਤ ਸਿਆਪਾ ਕਰਦਾ, ਕੰਮ ਕਰਦਾ ਮੈਂ ਤੁਹਾਡਾ।
ਵੇ ਮੈਂ ਵੀ ਸਿਆਪਾ ਕਰਦੀ ਆ, ਉਹ ਲਾਈਨਾਂ ਖੜੇ ਮੇਰੇ ਸਿਆਪਾ ਗਲ ਪਾਇਆ, ਮੈਂ ਕਿੱਧਰ ਕਿੱਧਰ ਹੋਵਾਂ ਤੇਰੇ ਬਾਰੇ?
ਜਿਹੜਾ ਤੁਹਾਡਾ ਜਿਹੜਾ ਤੁਹਾਡਾ ਸਿਆਪਾ ਕਰਦਾ ਨਾ, ਉਹਦੇ ਵਿੱਚੋਂ ਵੀ ਤੁਸੀਂ ਮੈਨੂੰ ਅੱਧ ਦੇਵੋਗੇ ਵੀ ਤਾਂ ਹੋਆ।
ਵੇ ਚੱਲ ਗਾਹਾਂ ਨਾ ਕਿਸੇ ਕੋਲ ਭੌਂਕ, ਉੱਚੀ ਨਾ ਬੋਲ, ਇੱਧਰ ਕੋਈ ਸੁਣ ਲੂਗਾ, ਸਿਆਪਾ ਸਿਆਪਾ ਕਰੀ ਜਾਂਦਾ। ਇੱਕ ਤਾਂ ਤੂੰ ਹੈ ਜੇ, ਇੱਕ ਇਹ ਰਲ ਗਏ ਤੁਸੀਂ ਤਾਂ ਇੱਕ ਅੰਨਾ ਇੱਕ ਕੋੜੀ ਰਾਮ ਲਈ ਜੋੜੀ ਹੋ ਗਈ।
ਚੱਲ ਚੱਲ ਠੀਕ ਆ, ਮੈਂ ਤਾਂ ਬਾਈ ਲਵੇ ਆ ਕੇ ਪੀਣਾ ਮੈਂ ਚਾਹ, ਮੈਂ ਬਾਈ ਲਵੇ ਜਾਇਆ ਮੈਂ ਕੋਠੇ ਤੇ।
ਚੱਲ ਚਾਹ ਚੂਸ ਲੈ ਜਾਂ ਜਾਇਆ ਬਾਈ ਕੋਲੇ, ਬਾਹਾਂ ਆਕੜੀਆਂ ਪਈਆਂ ਨੇ।
ਇਹ ਵੀ ਹੱਦ ਕਰਦੀ ਆ ਲੈ ਓਏ।
ਬੇਟਾ ਇਹ ਜਣਾ ਹੋਰ ਇਹ ਖੁੱਸਣਾ ਆ ਗਿਆ ਅੱਜ ਮੈਨੂੰ, ਡੌਂਗਲਾ ਤੁਰਿਆ ਜਾਂਦਾ ਪਾਣੀ 'ਚ ਡਾਂਗ ਮਾਰੀ। ਲੈ ਨਾ ਫਿਰ ਤੁਸੀਂ ਮੇਰੇ ਕੰਨ 'ਚ ਤਾਂ ਗੱਲ ਪਾ ਦਿਓ, ਜੇ ਕੋਈ ਐਸਾ ਵੈਸਾ ਕੰਮ ਹੋ ਜੇ। ਆ ਨਵੀਂ ਦਾ ਵੀ ਸਰੀ ਪਿਆ। ਮੈਂ ਕਹਿੰਦੀ ਮੈਂ ਕਹਿੰਦੀ ਕਾਹਨੂੰ ਬਰਾਬਰ ਦਾ ਇਹ, ਮੈਂ ਤਾਂ ਛਿੱਤਰ ਖਾ ਕੇ ਖੜੂ। ਇਹਨਾਂ 'ਚ ਹੋਰ ਟੋਟਾ ਸੁਣਾਤਾ ਮੈਨੂੰ ਨਾ ਰੁੱਝ ਜਾਣਿਆ। ਮੈਂ ਇਹਨਾਂ ਨਾਲ ਲੰਗਰ ਪਕਾਉਣੀ ਆ, ਤੂੰ ਮੈਨੂੰ ਤਾਂ ਦੱਸਦਾ ਰੋਟੀ ਨਾ ਘਰੇ ਜਵਾਕ ਖਾ ਲੈਣ, ਤੂੰ ਲੈ ਜਾ। ਚੱਲ ਮੈਨੂੰ ਕੀ ਲੈਣਾ, ਮੈਂ ਚੱਕ ਕੇ ਮੈਂ ਸੁਣ ਪਾਉ, ਉਹੀ ਪਾਈ ਦੁੱਧ ਦਿਓ ਆਪਦੀ ਇਹੀ ਮਰਾ।
ਲੈ ਬਾਈ ਤਾਂ ਆ ਖੜਾ ਗਾ। ਉਹ ਹੋਰ ਬਾਈ
ਓਏ ਹਾਂ ਨਾਜਰਾ, ਓਏ ਹਾਂ ਮੈਂ ਤਾਂ ਠੀਕ ਆ।
ਉਹ ਠੀਕ ਆ?
ਕਿਵੇਂ ਤੜਕੇ ਤੜਕੇ ਭੜਕਿਆ ਫਿਰਦਾ, ਕੀ ਗੱਲ ਹੋ ਗਈ?
ਤੂੰ ਤੜਕੇ ਮੈਨੂੰ ਘਰੇ ਮਿਲੀ ਨਹੀਂ ਹੈਗਾ।
ਮੈਂ ਤਾਂ ਹੁਣੇ ਆਇਆ, ਥੋੜਾ ਟਾਈਮ ਹੋ ਗਿਆ। ਮੈਂ ਤਾਂ ਮੁੰਡੇ ਨਾਲ ਗਿਆ ਹੋਇਆ ਸੀ ਮਾੜਾ ਜਿਹਾ ਪਾਰਟੀ।
ਨਾਲ ਇੱਕ ਗੱਲ ਹੋਰ ਹੈਗੀ, ਮੈਂ ਖੇਤ ਗਿਆ ਸੀਗਾ, ਤੈਂ ਮੈਨੂੰ ਕਹਿਣੀ ਸੀ ਵੀ ਕੱਲ ਵੀ ਪਾਣੀ ਤੋੜਦੀ।
ਹਾਂ ਅੱਛਾ, ਕਰਤਾ ਕੰਮ ਕਿ ਕਰਿਆ ਨਹੀਂ?
ਕੰਮ ਤਾਂ ਮੈਂ ਕਰਤਾ, ਪਰ ਮੈਂ ਨੱਕਾ ਲਾਉਣਾ ਭੁੱਲ ਗਿਆ ਮੈਂ।
ਉਹ ਭੈਣ ਦਾ ਖਸਮਾ, ਪਾਣੀ ਪਾ ਕੇ ਨੱਕਾ ਤਾਂ ਬੰਦ ਕਰ ਦਿੰਦਾ। ਤੂੰ ਜਾਣ ਜਾਣ ਸਾਲੇ ਲੜਾਈ ਪਾਉਣ ਦਾ ਮਾਰਾ ਰਹਿਣਾ ਯਾਰ।
ਮੈਨੂੰ ਨੀਂਦ ਮੈਨੂੰ ਨੀਂਦ ਆ ਰਹੀ ਸੀਗੀ, ਮੈਂ ਤਾਂ ਕਰਕੇ ਵੀ ਮੋਟਰ ਛੇਤੀ ਬੰਦ ਕਰਕੇ ਘਰੇ ਵਗ ਗਿਆ ਮੈਂ।
ਕੋਈ ਤੂੰ ਨਾਜਰਾ ਚੱਜ ਦਾ ਕੰਮ ਨਹੀਂ ਕਰਦਾ।
ਉਹ ਤਾਂ ਨਾ ਬਈ ਜਦੋਂ ਮੈਂ ਖੇਤ ਗਿਆ ਨਾ ਗੇੜਾ ਮਾਰਨਾ, ਨੱਕਾ ਲਾ ਰਹੀ ਸੀ ਮੇਰੇ ਜਾਂਦੇ ਨੂੰ, ਉਹ ਕੁਛ ਬੋਲੀ ਜਿਹੜਾ ਨਹੀਂ ਬੋਲਣਾ ਹੁੰਦਾ,
ਉਹ ਤਾਂ ਲਾਊਏ ਨੱਕਾ, ਹੁਣ ਅਗਲੀ ਤਾਂ ਬੰਦ ਕਰਨੀ ਆ, ਤੈਨੂੰ ਤਾਂ ਨਹੀਂ ਸ਼ਰਮ ਆਈ ਹੈਗੀ।
ਬਹੁਤ ਕੁਛ ਬੋਲੀ ਆ ਬਈ ਉਹ।
ਉਹ ਤਾਂ ਯਾਰ ਪਾਊਏ ਅਗਲੀ ਛੋਲੇ, ਉਹ ਕਿਹੜਾ ਹੁਣ ਚੁੱਪ ਕਰੂਗੀ। ਤੈਨੂੰ ਕਿੰਨੇ ਵਾਰੀ ਕਿਹਾ ਕੰਮ ਕਰਕੇ ਆਪਦੇ ਪ੍ਰੂਫ ਬੰਦ ਕਰ ਦਿਆ ਕਰ। ਉਹ ਕਾਹਤੋਂ ਭੈਣ ਦਾ ਨੱਕਾ ਖੁੱਲਾ ਛੱਡਿਆ? ਉਹਨਾਂ ਨੂੰ ਪਤਾ ਲੱਗ ਗਿਆ ਸ਼ਰਮ ਵੀ ਇਹਨਾਂ ਨੇ ਪਾਣੀ ਪਾਇਆ। ਆਪਾਂ ਕਹਿੰਦੇ ਕਿਸੇ ਨਾਲ ਵਾਲੇ ਵਾਹਣ ਚੋਂ ਪੈ ਗਿਆ, ਸੌ ਗੱਲ ਟਲ ਜਾਂਦੀ ਹੈਗੀ। ਆਪਾਂ ਤਾਂ ਸਾਲਿਆ ਕਣਕ ਫੂਕਣੀ ਹੈਗੀ।
ਫੁੱਕਣੀ ਤਾਂ ਹੈਗੀ ਆ, ਉਹ ਕੀ ਹੁਣ ਆਪਣੇ ਉੱਤੇ ਆਈ ਸੀਗੀ ਵੀ ਪਾਣੀ ਪਾਉਂਦਿਆਂ ਦੇ ਉਹਨੂੰ ਐ ਹੋਊਗਾ ਵੀ ਮੋਟਰ ਚੱਲ ਗਈ ਹੋਊਗੀ।
ਐਂ ਕਿਵੇਂ ਚੱਲ ਗਈ ਮੋਟਰ? ਆਪਣੀ ਨੀਚੇ ਨਹੀਂ ਚੱਲੀ, ਅਗਲੀ ਕੋ ਜਾਣ ਕੇ ਨੱਕਾ ਖੋਲਿਆ ਤੁਸੀਂ।
ਨਾਲੇ ਤਾਂ ਮੈਂ ਤੇਰਾ ਕੰਮ ਕਰਦਾ, ਨਾਲੇ ਤੂੰ ਧਰੋ ਮਾਰਦਾ, ਪਹਿਲਾਂ ਬੇਬੇ ਮਾਰ ਕੇ ਰੋ ਮੇਰੇ ਤੇ।
ਤੂੰ ਮੈਨੂੰ ਐਂ ਦੱਸ, ਤੈਨੂੰ ਜਿਹੜਾ ਕੰਮ ਕਿਹਾ ਤੂੰ ਸਹੀ ਢੰਗ ਨਾਲ ਕਰਿਆ? ਤੂੰ ਮੈਨੂੰ ਇਹ ਗੱਲ ਦੱਸ, ਤੂੰ ਤੂੰ ਨੱਕਾ ਖੁੱਲਾ ਛੱਡਿਆ ਤੂੰ ਕਿਉਂ ਛੱਡਿਆ ਤੈਨੇ?
ਬਈ ਨੱਕੇ ਵਾਲੀ ਗਲਤੀ ਹੋ ਗਈ, ਮੈਂ ਮੰਨਦਾਗਾ, ਪਾਣੀ ਦਾ ਫੁੱਲ ਪੈ ਗਿਆ ਉਹ 'ਚ।
ਸਾਲਿਆ ਪਾਣੀ ਤਾਂ ਪੈ ਗਿਆ, ਉਹ ਤਾਂ ਤੇਰੀ ਮੈਂ ਮੰਨਦਾ ਗੱਲ, ਪਾਣੀ ਤਾਂ ਪਊ ਜਾਂ ਸਿੱਧੀ ਮੋਟਰ ਅਗਲੇ ਦੀ ਚੱਲ ਰਹੀ ਹੈਗੀ।
ਹੁਣ
ਐਂ ਰੱਖਿਆ ਕਰ ਵੀ ਆਪਣਾ ਨਾਂ ਵੀ ਨਾ ਆਵੇ, ਨਾਲੇ ਭੈਣ ਚੋਦ ਨਾਲੇ ਸੱਪ ਮਰ ਜੇ ਨਾਲੇ ਸੋਟੀ ਨਾ ਟੁੱਟੇ, ਉਹ ਕੰਮ ਕਰਿਆ ਕਰ। ਤੂੰ ਤਾਂ ਉਹੀ ਬੌਲਿਆਂ ਵਾਲੀਆਂ ਗੱਲਾਂ ਕਰਦਾ ਯਾਰ।
ਚੱਲ ਬਈ ਅੱਗੇ ਤੋਂ ਨਹੀਂ ਇਹ ਗਲਤੀ ਹੋਊਗੀ, ਹੁਣ ਖੇਤ ਆ ਉਹ।
ਅੱਛਾ
ਹਾਂ ਨਾਲੇ ਇੱਕ ਗੱਲ ਹੋਰ ਆ ਗਈ, ਮੇਰੇ ਤੇ ਨਾ ਗੱਲ ਆਈ ਇਹ,
ਤੇਰੇ ਤੇ ਨਹੀਂ ਗੱਲ ਆਉਂਦੀ। ਕੀ ਕਹਿੰਦੀ ਸੀ ਫਿਰ ਮੇਰੇ ਬਾਰੇ?
ਕਹਿੰਦੀ ਦੇਖੂੰਗਾ ਨੀ ਮੈਂ ਉਹਨੂੰ।
ਅੱਛਾ
ਹਾਂ ਕਹਿੰਦੀ ਜ- ਜਿਹੜੀ ਵੀ ਲਾਲਚ 'ਚ ਫਿਰਦਾ ਨਾ ਵੀ ਜ਼ਮੀਨ ਉਹ ਕਰਨ ਦਾ ਮਾਰਾ, ਸਾਂਭਣ ਦਾ ਮਾਰਾ, ਇਹ ਤਾਂ ਕਹਿੰਦੀ ਕਦੇ ਹੋ ਹੀ ਨਹੀਂ ਸਕਦਾ।
ਹੂੰ ਦੇਖਣਾ ਕੀ ਆ, ਰੱਜੇ ਦੇਖ ਲੈਂਦੇ ਆ। ਹਜੇ ਮੋਟਰ ਤੇ ਹੋਊ ਮੈਨੂੰ ਲੱਗਦਾ।
ਮੋਟਰ ਦੀ ਆ,
ਚੱਲ ਐਂ ਕਰਦੇ ਆ ਫਿਰ, ਹੁਣੇ ਦੇਖਦੇ।
ਚੱਲੀਏ ਫਿਰ ਆਪਾਂ, ਚੱਲੀਏ ਆਪਾਂ,
ਚੱਲ ਸਾਲਿਆ ਕਿਤੇ ਦਾ ਨਾਲ ਬਗਚਾ ਕਰ, ਕਿਤੇ ਇਕੱਲੇ ਨੂੰ ਮਰਵਾ ਦੇ।
ਚੱਲ ਫਿਰ ਆ ਜਾ। ਨਾ ਨਾ ਐ ਨਹੀਂ ਮਰਨ ਦਿੰਦਾ ਤੈਨੂੰ।
ਕੀ ਗੱਲ ਭਾਬੀ, ਯਾਦ ਕਰਿਆ ਸੀਗਾ?
ਯਾਦ ਕਰੇ ਮੇਰੀ ਜੁੱਤੀ ਤੈਨੂੰ।
ਅੱਛਾ, ਤੇਰੀ ਜੁੱਤੀ ਯਾਦ ਕਰੂ ਮੈਨੂੰ ਹੈ। ਹੁਕਮ ਤਾਂ ਤੈਂ ਮੂੰਹ ਨਾਲ ਭੇਜਿਆ ਸੀਗਾ, ਦੇਖ ਲਾ ਤੇਰਾ ਦਿਓਰ ਉਦੋਂ ਹੀ ਆ ਗਿਆ।
ਮੇਰੀ ਗੱਲ ਸੁਣ ਲੈ, ਆ ਜ਼ਮੀਨ ਦੇ ਵਿੱਚ ਪਾਣੀ ਪਾਇਆ ਨਾ, ਆ ਤੇਰੀਆਂ ਕਰਤੂਤਾਂ ਨੇ। ਤੂੰ ਟਿਕਣਾ ਕਿ ਨਹੀਂ ਟਿਕਣਾ ਹੈਗਾ?
ਮੈਂ ਨਹੀਂ ਟਿਕਦਾ ਹੈਗਾ, ਠੀਕ ਹੈ ਨਾ? ਤੈਨੂੰ ਮੈਂ ਕਿੰਨੇ ਵਾਰੀ ਤਾਂ ਸਮਝਾਇਆ ਹੈਗਾ ਵੀ ਮੈਨੂੰ ਮੇਰਾ ਟੱਕ ਸਿੱਧਾ ਕਰ ਲੈਣ ਦੇ, ਤੈਨੂੰ ਉਧਰ ਜ਼ਮੀਨ ਦੇ ਦੇਣਾਗਾ, ਤੂੰ ਮੰਨਦੀ ਕਾਹਤੋਂ ਨਹੀਂ?
ਅੱਛਾ, ਮਾੜੀ ਜ਼ਮੀਨ ਤਾਂ ਮੈਂ ਸਾਂਭਾਂ, ਆ ਚੰਗੀ ਜ਼ਮੀਨ ਤੈਨੂੰ ਦਵਾਂ, ਕਿਉਂ ਮੇਰਾ ਦਿਮਾਗ ਫਿਰਿਆਗਾ?
ਕੋਈ ਗੱਲ ਨਹੀਂ, ਤੂੰ ਤਾਂ ਆਪੇ ਇੱਕ ਦਿਨ ਅੱਕ ਕੇ ਵੇਚੇਂਗੀ, ਠੀਕ ਹੈ ਨਾ? ਹਜੇ ਤਾਂ ਸਟਾਰਟਿੰਗ ਆ, ਅੱਜ ਤਾਂ ਪਾਣੀ ਏ ਪਾਇਆ, ਕਿਤੇ ਧੱਕੇ ਨਾਲ ਹਲ ਚਲਾਏ ਨਾ ਤੈਨੂੰ ਉਹਦੇ ਪੁੱਛੂੰ।
ਕੋਈ ਨਹੀਂ, ਚਲਾ ਕੇ ਤਾਂ ਵੇਖ, ਤੈਨੂੰ ਦੱਸੂ ਪਤਾ ਫਿਰ ਮੈਂ।
ਇਹ ਤੂੰ ਰਹਿਣ ਦੇ, ਤੈਨੂੰ ਮੈਂ ਹਜੇ ਵੀ ਕਹਿਣਾ ਜੇ ਪੈਸੇ ਲੈਣੇ ਨੇ ਪੈਸੇ ਲੈ ਲਾ, ਕੀ ਕਰੇਂਗੀ ਤੂੰ ਜ਼ਮੀਨ ਦਾ? ਤੂੰ ਚੰਗੀ ਸ਼ਹਿਰ 'ਚ ਕੋਠੀ ਪਾ ਕੇ ਬੈਠ।
ਜੇ ਮੈਨੂੰ ਪੈਸਿਆਂ ਦਾ ਲਾਲਚ ਹੁੰਦਾ ਨਾ, ਅੱਜ ਨੂੰ ਨਾ ਆ ਜ਼ਮੀਨ ਵੇਚੀ ਹੁੰਦੀ। ਮੈਨੂੰ ਪੈਸਿਆਂ ਨਾਲ ਪਿਆਰ ਨਹੀਂ। ਮੇਰੇ ਘਰ ਦੇ ਨੂੰ ਨਾ ਬਹੁਤ ਵਧੀਆ ਲੱਗਦਾ ਜ਼ਮੀਨ 'ਚ ਕੰਮ ਕਰਨਾ, ਖੇਤੀਬਾੜੀ ਕਰਨਾ। ਉਹਦੀ ਜ਼ਮੀਨ ਨਾ ਮੈਂ ਕਦੇ ਵੀ ਗਵਾ ਨਹੀਂ ਸਕਦੀ।
ਮੇਰੀ ਗੱਲ ਸੁਣ ਇੱਕ ਹੋਰ ਭਾਬੀ, ਜ਼ਮੀਨ 'ਚ ਇਹ ਨਾ ਗਵਾ, ਮੈਂ ਤਾਂ ਤੈਨੂੰ ਐ ਕਹਿਣਾ ਜਿਹੜਾ ਮੇਰਾ ਸੱਤ ਕਿੱਲਿਆਂ ਦਾ ਟੱਕ ਆ, ਇਹਦੇ ਵਿੱਚ ਤੇਰੇ ਆ ਢਾਈ ਕਿੱਲੇ ਵੀ ਰਲਾ ਲਾ, ਮੈਂ ਤਾਂ ਤੈਨੂੰ
ਬਾਈ ਨੇ ਤਾਂ ਬਾਂਹ ਫੜ ਲਈ ਓਏ।
ਕਹਿਣਾ ਮੇਰੀ ਬਣ ਜਾ।
ਹੱਥ ਛੱਡ ਮੇਰਾ।
ਥੱਪੜ ਮਾਰਿਆ ਬਾਈ ਦੇ। ਵਧੀਆ ਰਿਹਾ ਮੈਂ ਤੜਕੇ ਨਾਲ ਪੰਗਾ ਨਹੀਂ ਲਿਆ, ਐ ਨਹੀਂ ਪਤਾ ਮੇਰੀ ਜੜ ਦਿੰਦੀ ਤਾਂ ਬਲੀ ਓਏ। ਇਹ ਜਿੰਨੀ ਥੱਲੇ ਆ ਨਾ ਉਨੀ ਉੱਤੀ ਹੈਗੀ। ਆਪਾਂ ਨੂੰ ਕੀ ਉਹ ਹੈਗਾ, ਇਹਨਾਂ ਦਾ ਮਸਲਾ ਆਪੇ ਨਿਬੜਨ ਨਾ ਨਿਬੜਨ।
ਤੈਨੇ ਆਹ ਥੱਪੜ ਮਾਰਿਆ ਨਾ, ਤੈਨੂੰ ਇਹ ਥੱਪੜ ਦਾ ਬਦਲਾ ਮਹਿੰਗਾ ਪਊਗਾ।
ਅੱਜ ਤਾਂ ਤੇਰੇ ਥੱਪੜ ਪਿਆ, ਕੱਲ ਨੂੰ ਹੋਰ ਕੁਝ ਵੀ ਪੈ ਸਕਦਾ। ਹਿਸਾਬ ਲਾ ਲਾ ਉਹਦਾ, ਨਿਕਲ ਜਾ ਇੱਥੋਂ।
ਕੋਈ ਗੱਲ ਨਹੀਂ, ਦੇਖੂੰਗਾ ਤੇਰੇ ਨਾਲ ਮੈਂ।
ਹੂੰ, ਜਾ ਜਾ, ਕੀ ਦੇਖੇਗਾ ਮੇਰੇ ਨਾਲ?
ਮੈਂ ਥੱਪੜ ਮਾਰ ਕੇ ਨਾ ਤੈਂ ਗਲਤ ਪੰਗਾ ਲੈ ਲਿਆ, ਹੁਣ ਤਾਂ ਤੈਨੂੰ ਇਹ ਤੋਂ ਵੀ ਜ਼ਿਆਦਾ ਤੰਗ ਕਰੂੰਗਾ।
ਹੂੰ, ਤੰਗ ਕਰਨ ਵਾਲਾ ਨਾ ਦੂਰ ਆ।
ਕੋਈ ਗੱਲ ਨਹੀਂ, ਤੈਨੂੰ ਲੱਗ ਜੂ ਪਤਾ, ਜੇ ਨਾ ਲੈ ਲੈਣੀਆਂ ਕੱਢਦੀਆਂ ਹੀ ਨਾ, ਮੈਨੂੰ ਵੀ ਨਵਦੀਪ ਨਾ ਕਹੀਂ।
ਹੂੰ, ਮੈਨੂੰ ਪਤਾ ਹੀ ਸੀਗਾ ਇਹ ਕਰਤੂਤਾਂ ਤੂੰ ਹੀ ਕਰ ਸਕਦਾਗਾ। ਜਿਹੜੀ ਜ਼ਮੀਨ ਤੇ ਅੱਖ ਧਰੀ ਬੈਠਾ ਨਾ, ਕਦੇ ਵੀ ਨਹੀਂ, ਕਦੇ ਵੀ ਨਹੀਂ ਮਿਲ ਸਕਦੀ। ਮਰਨਾ ਮਰ ਜੂੰਗੀ, ਜ਼ਮੀਨ ਨਹੀਂ ਦਿੰਦੀ ਤੈਨੂੰ ਮੈਂ।
ਵਧੀਆ ਰਿਹਾ ਓਏ, ਆਪਾਂ ਨਹੀਂ ਗਏ ਨਾਲ, ਨਹੀਂ ਐ ਨਹੀਂ ਪਤਾ ਮੇਰੇ ਜੜ ਦੀ ਥੱਪੜ ਉਹ ਇਹਦਾ ਭੈਣ ਦੇ ਖਸਮ ਦੀ ਨਾ ਕੱਬੀ ਵਾਲੀ ਆ ਯਾਰ। ਚੱਲ ਆਉਂਦਾ ਹੋਊਗਾ ਬਾਈ।
ਤੇ ਤੂੰ ਉਰੀ ਖੜਾਂਗਾ।
ਕਿਉਂ ਬਾਈ, ਕੀ ਬਣਿਆ ਓਏ?
ਬਣਨਾ ਕੀ ਸੀਗਾ, ਕੁਛ ਲਾ ਲਈ ਲੈਣ ਤੇ।
ਹੈਂ?
ਹਾਂ, ਤੇਰਾ ਬਾਈ ਘੱਟ ਹੈਗਾ।
ਉਹ ਤਾਂ ਮੈਨੂੰ ਪਤਾ।
ਹੂੰ, ਤਾਂ ਦੇਖਣ ਸਾਰੇ ਡਰ ਗਈ।
ਸੱਚੀ?
ਹਾਂ, ਬਸ ਤੂੰ ਐਂ ਕਰੀ, ਜਿਹੜਾ ਤੈਨੂੰ ਕੰਮ ਕਿਹਾ ਨਾ, ਪਾਣੀ ਆਪਦਾ ਪਾਈ ਚੱਲੀ ਵਾਹਣ ਚ,
ਹਾਂ, ਅੱਜ ਰਾਤ ਨੂੰ ਫਿਰ ਪਾਉਣਾ।
ਛੱਡ ਹੀ ਰੱਖ ਮੋਟਰ, ਕੋਈ ਚੱਕਰ ਨਹੀਂ, ਠੀਕ ਹੈ ਨਾ। ਕਣਕ ਹਰੀ ਹੋਣੀ ਨਹੀਂ ਚਾਹੀਦੀ ਹੈਗੀ, ਕਣਕ ਦਾ ਸਮਝ ਲੈ ਪੀਲੀ ਹੋਣੀ ਚਾਹੀਦੀ ਆ, ਠੀਕ ਹੈ ਨਾ। ਇਹ ਟਰਾਲੀ ਇਹਦੀ ਭਰ ਕੇ ਕਣਕ ਦੀ ਵਾਹਣ ਚੋਂ ਬਾਹਰ ਨਹੀਂ ਜਾਣੀ ਚਾਹੀਦੀ ਐਤਕੀ।
ਗੱਲ ਸੁਣ ਲੈ, ਗੱਲ ਮੇਰੇ ਨਾਲ ਸਿਰ ਤੇ ਨਾ ਆ ਜੇ, ਆਪਦਾ ਸਾਂਭ ਲਿਓ ਬਈ।
ਓਏ ਤੂੰ ਕਿਉਂ ਟੈਨਸ਼ਨ ਲੈਨਾ, ਮੈਂ ਆਪੇ ਸਾਂਭੂ, ਠੀਕ ਆ।
ਹਾਂ,
ਤੈਨੂੰ ਤੈਨੂੰ ਕੋਈ ਮਾੜਾ ਚੰਗਾ ਬੋਲਿਆ ਉਹਨੇ?
ਐ ਤਾਂ ਤੱਤੀ ਜੀ ਹੁੰਦੀ ਤੀ।
ਉਹਦਾ ਚੱਲ ਤੜਕੇ ਹੁੰਦੀ, ਉਹਦਾ ਸੁਭਾਅ ਹੈਗਾ।
ਹਾਂ ਹਾਂ,
ਉਹ ਤਾਂ ਬਸ ਕਹਿ ਦਿਆ ਕਰ ਅਗਲੇ ਨਾਲ ਅਗਲੇ ਨਾਲ ਕਰ ਜਾ ਕੇ ਗੱਲ, ਠੀਕ ਆ, ਵੀ ਮੈਨੂੰ ਨਾ ਕੁਛ ਕਹਿ, ਮੈਂ ਆਪੇ ਸਾਂਭੂ, ਠੀਕ ਆ।
ਠੀਕ ਆ
ਬਸ ਤੈਨੂੰ ਜਿਹੜਾ ਕੰਮ ਕਿਹਾ ਬਸ ਤੂੰ ਇਹ ਕਰਦਾ ਰਿਹਾ ਕਰ, ਕਦੇ ਇਹਦੀ ਮੋਟਰ ਦੀ ਤਾਰ ਵੱਢ ਦਿਆ ਕਰ, ਕਦੇ ਕੁਛ ਕਰ ਦਿਆ ਕਰ, ਠੀਕ ਆ।
ਠੀਕ ਆ ਠੀਕ ਆ।
ਆਪਣੀ ਮੋਟਰ 'ਚ ਸਾਲੀ ਦਿਨ ਰਾਤ ਇਹਨਾਂ ਦੇ ਚੱਲੀ ਜਾ, ਬਸ ਆਪਦੀ ਮੋਟਰ ਚੱਲਦੀ ਨਾ ਰਹਿ ਜੇ, ਠੀਕ ਆ।
ਬਸ
ਟਾਈਮ ਨਾਲ ਬੰਦ ਕਰਕੇ ਭਰ ਕੇ ਵਾਹਣਾ ਆਪਦਾ ਜਾ ਕੇ ਘਰੇ ਪੈ ਜਾ ਕਰ।
ਬਸ ਬਈ, ਜਿਵੇਂ ਤੂੰ ਕਹੇਗਾ ਮੈਂ ਤਾਂ ਉਵੇਂ ਕਰਨਾਗਾ।
ਬਸ ਇਹ ਜਿਹੜੇ ਢਾਈ ਕਿੱਲਿਆਂ ਦਾ ਟੱਕ ਆ ਨਾ, ਇਹ ਆਪਣੇ ਵਾਹਣਾਂ 'ਚ ਰਲਣਾ ਚਾਹੀਦਾ। ਇਹਨੂੰ ਇੰਨਾ ਕੁ ਕਾ ਦੇ ਵੀ ਵੇਚਣ ਖਾਤਰ ਇਹ ਮਜਬੂਰ ਹੋ ਜੇ, ਠੀਕ ਆ।
ਚੱਲ ਕੋਈ ਨਾ ਬਈ, ਠੀਕ ਆ
ਆਹ ਕੰਮ ਕਰਦੇ, ਅਗਲੇ ਸਾਲ ਤੈਨੂੰ ਦੋ ਲੱਖ ਰੁਪਇਆ ਦਊਂ,
ਠੀਕ ਆ ਬਈ, ਠੀਕ ਆ, ਮੈਨੂੰ ਹੋਰ ਕੀ ਚਾਹੀਦਾ ਹੈਗਾ।
ਠੀਕ ਆ। ਹਾਂ, ਬਸ ਇੰਨਾ ਕੰਮ ਕਰਦੇ ਮੇਰਾ।
ਚੱਲ ਠੀਕ ਆ ਬਈ,
ਨਾਲੇ ਐਂ ਕਰ, ਨਾਲੇ ਉਹ ਪਰਲੇ ਵਾਹਣ 'ਚ ਰੇਹ ਪਾ ਦੇ, ਠੀਕ ਆ। ਉਧਰ ਕਣਕ ਮਾੜੀ ਲੱਗਦੀ ਹੈਗੀ, ਇੱਕ ਥੈਲਾ ਹੋਰ ਸੱਟ ਦੇ ਜਿਹੜਾ ਠੇਕੇ ਤੇ ਲੈਤਾ ਹੋਇਆ ਹੈਗਾ।
ਚੱਲ ਪਾ ਨਾ ਬਈ, ਮੈਂ ਕੋਈ ਨਾ ਚੱਕ ਲਿਆਉਣਾ ਫਿਰ ਮੈਂ ਘਰੋਂ।
ਹਾਂ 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 ਘਰੋਂ ਚੱਕ ਲਿਆ, ਨਾਲੇ ਰੋਟੀ ਪਾਣੀ ਖਾਇਆ ਆਈ।
ਠੀਕ ਆ ਠੀਕ ਆ ਠੀਕ ਆ ਬਈ, ਚਲ ਚਲੋ ਬਈ, ਚਾਹ ਪੀਏ ਯਾਰ।
ਚੱਲ ਆਇਆ ਚੱਲੀਏ। ਉਹ ਚਾਹ ਪੀ ਲਾ ਬੇਬੇ, ਆ ਚਾਹ ਲਿਆ ਦੇ ਨਾਜਰ ਨੂੰ, ਚਾਹ ਪੀਣੀ ਆ ਨੇ, ਫਿਰ ਕਹਿੰਦਾ ਮੈਂ ਖੇਤ ਜਾਊਂ।
ਹਾਂ ਪੁੱਤ।
ਹੋਰ ਆਪਾਂ ਦੀ ਰੇ ਪਰਾਂ ਕੰਮ ਨਿਬੇੜੀਏ।
ਸਮੋਸੇ ਚੱਕ ਲਈ ਬੇਬੇ,
ਬੇ ਸਰਮੋਸਾ ਤਾਂ ਚੱਕ ਲਈ, ਭਾਂਡਾ ਚੱਕ ਲਿਆ ਭਾਈ ਤੂੰ ਉਹਦਾ।
ਭਾਂਡਾ ਚੱਕ ਲੈ ਕਰਨਾ।
ਚੱਲ ਚੱਕ ਚੱਕ ਲਿਆਉਣਾ ਬੇਬੇ,
ਭਾਂਡਾ ਲੈ ਕੇ ਆਇਆ ਕਰ। ਵੇ ਕਈ ਦਿਨ ਹੋ ਗਏ, ਪਤਾ ਨਹੀਂ ਕਿੱਥੇ ਫਿਰਦਾ ਹੈ, ਡੱਬਾ ਰੋਟੀ ਦਾ ਭਰਿਆ ਰਹਿੰਦਾ, ਸਾਰਾ ਦਿਨ ਚਾਹ ਛੱਡਦੀ ਹੈ। ਘਰੇ ਤਾਂ ਤੇਰੇ ਨਿੱਕੇ ਨਿੱਕੇ ਜਵਾਕ ਨੇ, ਤੂੰ ਰੋਟੀ ਟੁੱਕ ਲੈ ਜਾ ਕਰ।
ਕੋਈ ਨਾ ਅੱਜ ਲੈ ਜਾਊਂਗਾ।
ਪਤਾ ਨਹੀਂ ਕਿੱਥੇ ਫਿਰੀ ਜਾਂਦੇ ਨੇ, ਕੋਈ ਹਿਸਾਬ ਨਹੀਂ ਤੁਹਾਡਾ, ਕਿਤਾਬ ਨਹੀਂ ਹੈਗਾ।
ਉਹ ਫਿਰਨ ਦਾ ਬੇਬੇ ਕਿਤੇ ਨਹੀਂ ਜਾਂਦਾ, ਇਹ ਤਾਂ ਆਪਣੇ ਕੰਮੇ ਹੁੰਦਾਗਾ ਮੋਟਰ ਤੇ ਹੁਣ।
ਬਸ ਬੇਬੇ ਬਸ,
ਇਹੋ ਜਿਹਾ ਤੁਹਾਡਾ ਕੀ ਕੰਮ ਹੈ, ਕੀ ਤੁਹਾਡੀ ਕਹਾਣੀ ਉਲਝੀ ਪਈ ਹੈ, ਮੈਨੂੰ ਤਾਂ ਤੁਹਾਡਾ ਸਮਝ ਹੀ ਨਹੀਂ ਆ ਰਹੀ ਕੀ ਕਰਦੇ ਹੋ।
ਕਹਾਣੀ ਤੈਨੂੰ ਕੀ ਦੱਸਾਂ, ਗੱਲ ਤਾਂ ਉਹ ਢਾਈ ਕਿੱਲਿਆਂ ਜਾਂਦੀ ਸੀ, ਇਹਨੂੰ ਕਹਿੰਦੀ ਮੈਂ ਪਾਣੀ ਛੱਡਦੀ ਉਹਨਾਂ ਕਣੀ, ਉਹ ਅੱਜ ਇਹਨੂੰ ਬੋਲੀ ਪੁੱਠਾ ਸਿੱਧਾ ਖਾਸਾ ਗਾਲਾਂ ਕੱਢੀਆਂ ਉਹਨੇ। ਇਹ ਵੀ ਮੇਰਾ ਸਾਲਾ ਪੁੱਠਾ, ਇਹਨੇ ਉੱਥੇ ਨੱਕਾ ਨਹੀਂ ਬੰਦ ਕਰਕੇ ਆਇਆ। ਜੇ ਪਾਣੀ ਪਾਤਾ ਦੀ ਨੱਕਾ ਤਾਂ ਬੰਦ ਕਰੇ, ਕਹਿੰਦੇ ਤਾਂ ਹੋ ਜੇ ਭਾਈ ਪਰਲੀ ਸਾਈਡੋਂ ਪਾਣੀ ਪੈ ਗਿਆ ਕਿਸੇ ਦੇ ਵਾਹਣ ਚੋਂ।
ਇਹਨੂੰ ਕਿਹੜਾ ਭੁੱਕੀ ਖਾ ਕੇ ਢਾਈ ਜਾਣੇ ਨੂੰ ਪਤਾ ਲੱਗਦਾ ਕਾਸੇ ਦਾ, ਉੱਥੇ ਨੱਕੇ ਪਿੱਛੇ ਲੜਦਾ ਫਿਰੀ ਜਾਂਦਾ ਲੋਕਾਂ ਨਾਲ।
ਪਤਾ ਨਹੀਂ ਰਾਤ ਦਾਰੂ ਪੀ ਫਿਰਦਾ ਦੀ, ਉੱਥੇ ਲਿਟ ਗਿਆ, ਪਤਾ ਲੱਗਿਆ ਨੀ, ਤੜਕੇ ਉੱਠ ਕੇ ਘਰੇ ਆ ਗਿਆ। ਉਹਨੇ ਅਗਲੀ ਨੇ ਦੇਖ ਲਿਆ, ਅਗਲੀ ਦਾ ਗਾਲਾਂ ਕੱਢੂ ਹੀ ਹੋਣਾ।
ਉਹ ਤਾਂ ਕੱਢੂਗੀ ਇਹ, ਤੂੰ ਤਾਂ ਭਾਈ ਠੀਕ ਠੀਕ ਜਾਇਆ ਕਰ, ਤੈਨੂੰ ਕੀ ਲੋੜ ਦਾਰੂਆਂ ਦੂਰੋਂ ਪੀਣ ਦੀ।
ਗੱਲ ਸੁਣ ਮੇਰੀ, ਤੂੰ ਸਾਰੀ ਰਾਤ ਫਿਰ ਲੇਗਾ,
ਉਹ ਨਹੀਂ ਫਿਰ ਸਕਦਾ ਗੁਰੂ, ਤੜਕੇ ਉੱਠ ਕੇ ਨੱਕਾ ਦਾ ਬੰਦ ਕਰ ਸਕਦਾ, ਪੈ ਜਾ ਕਰ ਮੋਟਰ ਛੱਡ ਕੇ। ਮੈਂ ਤੈਨੂੰ ਕਦੋਂ ਕਿਹਾ ਵੀ ਸਾਰੀ ਰਾਤ ਫਿਰ ਕਿਹੜਾ ਆਪਦਾ ਕੰਮ ਹੈਗਾ?
ਮੇਰੀ ਗੱਲ ਸੁਣ, ਪੀ ਲਿਆ ਕਰ ਵਧੀਆ ਪਊਗਾ, ਘਰੇ ਪਈ ਜਾ ਕਰ, ਬਾਹਰ ਖੇਤਾਂ 'ਚ ਨਾ ਖੰਡਿਆਇਆ ਕਰ, ਹੋਰ ਨਾ ਸਾਡਾ ਬੈਰ ਪਵਾ ਦੀ।
ਬੇਬੇ ਲਾਈਟ ਰਾਤ ਲੇਟ ਆਈ ਹੈਗੀ ਤਾਂ ਕਰਕੇ ਹੋ ਗਿਆ।
ਚਲੋ ਉਹ ਤਾਂ ਠੀਕ ਹੈ, ਫਿਰ ਥੋੜੀ ਪੀ ਲਿਆ ਕਰ ਦੇਖ ਕੇ।
ਆਉਂਦਾ ਹੋਇਆ ਮੈਂ ਕਿਹਾ ਨੱਕਾ ਦਾ ਬੰਦ ਕਰਿਆ, ਕਿਹੜਾ ਆਪਦੀ ਕਣਕ ਦੀ ਭੈਣ ਦਾ ਵੀ ਚੱਲੀ ਜਾਊ, ਕੋਈ ਗੱਲ ਨਹੀਂ, ਦੂਜੀ ਸਾਈਡ ਪਾਈ ਜਾਊਗਾ।
ਵੀ ਇਹਦੀ ਕਿਹੜਾ ਸੁਰਤ ਠਿਕਾਣੇ ਹੈ, ਦਿਨੇ ਅੱਗ ਸੁਆਹ ਖਾਈ ਜਾਂਦਾ, ਰਾਤ ਨੂੰ ਦਾਰੂਆਂ ਪੀ ਕੇ ਪਾਈ ਜਾਂਦਾ ਹੈ।
ਮੈਨੂੰ
ਨਾ ਦੱਸ ਹੱਦ ਕਰਦਾ ਜਿਵੇਂ ਭਾਈ ਸਰੀ ਪੈਸੀ ਦੀਆਂ ਸਾਂਝੀਆਂ ਦਾ।
ਮੈਨੂੰ ਕੀ ਪਤਾ ਸੀਗਾ ਵੀ ਤੜਕੇ ਉਸ ਸੰਦੇਹਾ ਗੇੜਾ ਮਾਰਨ ਆਊਗੀ।
ਓਏ ਇਹਦਾ ਨਹੀਂ ਪਤਾ ਹੈਗਾ, ਇਹ ਤਾਂ ਜਦੋਂ ਡੌਂ ਜਾ ਉੱਠਦਾ ਉਹਦੀ ਆ ਖੜਦੀ, ਕਿਤੇ ਨਹੀਂ ਪਤਾ ਦੁਪਹਿਰੇ ਵਗ ਜੇ। ਇਹ ਤਾਂ
ਬਈ ਅਗਲੇ ਖੇਤ ਹੈ, ਕਦੇ ਮਰਜ਼ੀ ਜਾ ਸਕਦਾ ਹੁੰਦਾ ਹੈ, ਸਮਝ ਗਿਆ?
ਇਹ ਤਾਂ ਵੀਹ ਵਾਰੀ ਦੇਖਿਆ ਦੁਪਹਿਰੀ ਫਿਰਦੀ ਹੁੰਦੀ ਹੈ।
ਆਹੋ
ਅੱਗੇ ਤਾਂ ਕਦੇ ਤੜਕੇ ਗਈ ਨਹੀਂ।
ਲੈ ਫਿਰ ਜੁਰਮਾਨਾ ਲਾਉਣਾ ਜੇ ਬਾਗੀ ਹੋ, ਉਹਦਾ ਖੇਤ ਹੈ।
ਇਹਦਾ ਇਹਦਾ ਦਿਮਾਗ ਦਿਮਾਗ ਮੋਟਾ ਹੋ ਰਿਹਾ ਇਹਦਾ ਤਾਂ, ਇਹਦਾ ਨਹੀਂ ਪਤਾ ਲੱਗਦਾ ਕਿੱਦੋਂ ਕਿੱਧਰ ਵਗ ਜੇ। ਇਹਨੂੰ ਕੱਢੀਆਂ ਇਹਨੂੰ ਖਾਸੀਆਂ ਗਾਲਾਂ ਉਹਨੇ। ਫਿਰ ਮੈਂ ਗਿਆ, ਅਸੀਂ ਜਦੋਂ ਇਹਨੇ ਮੈਨੂੰ ਆ ਕੇ ਕਿਹਾ, ਫਿਰ ਮੈਂ ਮਾਰਿਆ ਦਬਕਾ ਜਾ ਕੇ, ਫਿਰ ਡਰੀ ਥੋੜ੍ਹਾ ਜਿਹਾ।
ਅੱਛਾ ਵੇ ਤੁਸੀਂ ਐ ਨਾ ਬੋਲਿਆ ਕਰੋ ਵੇ, ਤੀਵੀਂ ਅੱਜ ਕੱਲ੍ਹ ਨਾ ਤੀਵੀਂ ਦੀ ਚੱਲਦੀ ਐ, ਇਹ ਤਾਂ ਆਪਣੇ ਘਰੇ ਬਹਿ ਜਾਊਗਾ, ਹੋਰ ਸਿਆਪਾ ਛੇੜੂਗਾ ਆਪਾਂ ਨੂੰ।
ਮੈਨੂੰ ਤਾਂ ਐਂ ਆ ਜੇ ਢਾਈ ਕਿੱਲੇ ਵਿੱਚ ਰਲ ਜਾਣਾ, ਗੱਲ ਬਣ ਜੂਗੀ, ਐਡਾ ਟੱਕ ਬਣ ਜੂ ਆਪਣਾ।
ਤੇ ਚਾਹ ਪੀ ਲਈ ਭਾਈ, ਜਾ ਤੂੰ ਦੇਖ ਕੇ ਨੱਕਾ ਠੱਕਾ ਬਰਾਬਰ ਬਹਿ ਜਾਣਾ, ਸੁਣ ਸੌ ਗੱਲ ਹੁੰਦੀ ਐ ਕਬੀਲਦਾਰੀ ਦੀ।
ਔਰ ਰੇ ਰੇ ਪਾ ਲਾ ਜਾ ਕੇ ਤੂੰ,
ਮੈਂ ਤਾਂ ਪੀਲਾ
ਜੇ ਭਾਜਾ ਰੇਹ ਪਾ ਦੇ,
ਉਹ ਪੀ ਲਾ, ਉਹ ਚੱਲ ਚੰਗਾ ਉੱਥੇ ਜਾ ਕੇ ਪੀ ਲਾ, ਮਾੜੀ ਜਿਹੀ ਗੱਲ ਕਰਨੀ ਤੁਸੀਂ।
ਰੇਹ ਪਾਇਆ ਕਿਤੇ ਉੱਥੇ ਛੱਡਦੀ ਪਾੜੇ, ਰਾਤ ਦੀ ਉਤਰੀ ਨਹੀਂ ਹੋਣੀ ਤੇਰੀ ਤਾਂ।
ਨਾਲੇ ਕੰਮ ਕਰ ਇਹਨਾਂ ਦਾ, ਨਾਲੇ ਛਿੱਤਰ ਖਾ।
ਛੱਤਰ ਖਾਣ ਦੇ ਲੱਛਣ ਕਰਦਾ ਤਾਂ ਖਾਨਾ।
ਵੇ ਮੇਰੀ ਗੱਲ ਸੁਣ, ਤੂੰ ਇਹਦੇ ਸਾਹਮਣੇ ਨਾ ਗੱਲ ਕਰ, ਇਹ ਇਹੋ ਜਿਹੇ ਹੁੰਦੇ ਨੇ ਸਾਂਝੇ ਬਿੱਲੇ। ਤੇਰੇ ਨਾਲ ਆਪਣਾ ਨਾ ਨਿਗਾਹ ਤੋਂ ਚ ਮੇਰੇ ਵੀ ਕਿੱਦੇ ਦੀ ਢਾਈ ਕਿੱਲੇ ਤੇ ਮੇਰੀ ਵੀ ਨਿਗਾਹ ਤੀ ਵੀ ਕਦੋਂ ਸਾਡੇ ਹੱਥ ਚ ਆਉਣ। ਇਹਦੇ ਨਾਲ ਕਾਹਨੂੰ ਗੱਲਾਂ ਕਰ, ਤੂੰ ਤਾਂ ਮੇਰਾ ਬਾਵਲਾ ਦੁੱਧ ਹੈ, ਤੇਰਾ ਮੈਂ ਇੱਕ ਗਰੁੱਤ ਪਾ ਰੱਖਾਂ ਵਿੱਚ ਵਿੱਚ
ਓਏ ਮਖਾਂ ਇਹਨੂੰ ਮੂਹਰੇ ਕਰ ਦਿੰਦੇ ਹੈਗੇ, ਆਪੇ ਪਾਈ ਜਾਊ ਪਾਣੀ, ਠੀਕ ਹੈ ਨਾ।
ਪਾਣੀ।
ਮੇਰੇ ਸਾਲੇ ਨੂੰ ਵੀਹ ਵਾਰੀ ਸਮਝਾਇਆ ਗਾ ਵੀ ਤੂੰ ਸਹੀ ਹਿਸਾਬ ਨਾਲ ਕੰਮ ਕਰਕੇ ਆਇਆ ਕਰ। ਹੁਣ ਰਾਤ ਕੱਚਾ ਤਾਂ ਆਪ ਛੱਡਿਆ ਆ, ਅਗਲੀ ਤਾਂ ਆਪੇ ਗਾਲਾਂ ਦਊਗੀ।
ਫਿਰ ਇਹਨੂੰ ਕੀ ਸੁਰਤ ਟਿਕਾਣੇ, ਇਹ ਤਾਂ ਦਿਨੇ ਦਾ ਅੱਗ ਸੁਕਾ ਲੈ ਸੁਆਹ ਖਾ ਲੈ, ਰਾਤ ਨੂੰ ਬੋਤਲ ਪੀ ਲੈਂਦਾ, ਇਹ ਤਾਂ ਉਦੋਂ ਰੱਬ ਨੂੰ ਟੱਪੇ ਸਮਝਦਾ। ਤੂੰ ਇਹਦੇ ਸਿਰ ਤੇ ਫਿਰ ਇੰਨਾ ਭਰੋਸਾ ਕਰ, ਆਪ ਵੀ ਨਿਗਾਹ ਰੱਖਿਆ ਕਰ। ਪਰ ਮੈਂ ਤਾਂ ਤੈਨੂੰ
ਮੈਂ ਤਾਂ ਆਪ ਨਾ ਤੜਕੇ ਸੁਨੇਹਾ ਆਪ ਹੀ ਗੇੜਾ ਮਾਰਿਆ, ਦੇਖ ਕੇ ਨੱਕਾ ਬੰਦ ਕਰਿਆ ਹੁੰਦਾ।
ਜਿੱਦੇ ਇਹੋ ਜਿਹਾ ਕੰਮ ਹੁੰਦਾ ਪੁੱਤ, ਤੂੰ ਮਾੜਾ ਜਿਹਾ ਆਪ ਤੜਕੇ ਸੁਨੇਹਾ ਜਾਇਆ ਕਰ, ਇਹਨਾਂ ਦੇ ਕਿਹੜੇ ਭਰੋਸੇ ਹੁੰਦੇ ਨੇ। ਇਹਦਾ ਇੱ- ਇੱਧਰ ਛਿੱਤਰ ਬਣ ਗਿਆ, ਇੱਧਰ ਹੋ ਜੂ ਦੂਜੇ ਪਾਸੇ, ਤੇ ਇਹਦਾ ਹੀ ਪਲਟੇ ਖਾਈ ਜਾਊਗਾ। ਪਰ ਨਹੀਂ
ਆਪਣੇ ਲਵੋ ਨਹੀਂ ਜਾਂਦਾ ਹੈਗਾ ਬੇਬੇ, ਠੀਕ ਹੈ ਨਾ। ਇਹਨੂੰ ਵੀ ਪਤਾ ਹੈਗਾ ਵੀ ਮੈਨੂੰ ਉਰੇ ਸਮਾਨ ਮਿਲਦਾ ਖਾਣ ਨੂੰ, ਹੋਰ ਪਾਸੇ ਕੋਈ ਛੇਤੀ ਦਿੰਦਾ ਨਹੀਂ ਇੰਨਾ ਕੁਛ।
ਵੀ ਐਂ ਤਾਂ ਮੈਂ ਦੁੱਧ ਘਿਓ ਦੁੱਧ 'ਚ ਸਾਰਾ ਕੁਛ ਐਂ ਕਦੇ ਮੈਂ ਕਦੇ ਨਹੀਂ, ਚੱਲ ਵਿਚਾਰਾ ਗਰੀਬ ਹੈ, ਭੋਰਾ ਭੋਰਾ ਜਵਾਕ ਨੂੰ ਰੱਜ ਕੇ ਖਾ ਲੈਂਦਾ ਹੈ, ਪੁੰਨ ਹੁੰਦਾ ਹੈ, ਪਰ
ਵੀ ਚੱਲ ਕੰਮ ਵਧੀਆ ਕਰਦਾ, ਮੈਂ ਤਾਂ ਤਾਂ ਰੱਖ ਰੱਖਿਆ ਹੈਗਾ, ਨਹੀਂ ਤਾਂ ਉਹ ਪਹਿਲਾਂ ਰੱਖਿਆ ਸੀ, ਦੇਖ ਲਾ ਉਹ ਭੈਣ ਦਾ ਟਾਈਮ ਨਾਲ ਆਉਂਦੀ ਨਹੀਂ ਹੈਗਾ ਸੀਗਾ।
ਵੀ ਚਲੋ ਉਹ ਤਾਂ ਐਂ ਤਾਂ ਟੱਲੀ ਵਾਂਗੂ ਖੜਕਦਾ ਹੈ, ਐਂ ਢਹਿਣੇ ਜਾਣੇ ਚਾਹੀ ਆਦਤ ਮਾੜੀ ਜਿਹੜੀ ਪੀ ਪੂ ਜਵਾ ਹੀ ਲੈਂਦਾ।
ਉਹੀ ਤਾਂ ਗੱਲ ਆ ਵੀ ਆ ਟਾਈਮ ਨਾਲ ਜਾਂਦਾ, ਗੱਲ ਮੇਨ ਆ ਜਿਹੜਾ ਬੰਦਾ ਟਾਈਮ ਨਾਲ ਆ ਜੇ ਉਹਦੀ ਵਰਗੀ ਕੀ ਰੀਸ ਆ ਗਈ। ਹੁਣ ਅਸੀਂ ਦੋ ਦਿਨ ਕੱਢੀ ਜਾਂਦੇ ਤੇ ਉਹਦੇ ਹਾੜੇ।
ਚੱਲ ਕੋਈ ਨਾ, ਮੇਰੀ ਗੱਲ ਸੁਣ, ਉਹ ਤਾਂ ਮੇਰੇ ਵੀ ਢਿੱਡ ਦੇ ਵਿੱਚ ਇੱਕ ਨਾ ਰੋੜ ਵਾਂਗੂ ਕਾਲਜੇ ਚੂਹੀ ਪਈ ਤੀ ਵੀ ਸਾਡੇ ਹੱਥ 'ਚ ਜੇ ਮੇਰੇ ਜਵਾਕ ਦੇ ਹੱਥ 'ਚ ਆ ਜੇ ਆ ਜਾਊਗੀ, ਪਰ ਇਹਦੇ ਮੂੰਹ 'ਚ ਨਾ ਮਾੜੇ ਮਾੜੇ ਹੱਗੀਆਂ ਮੁੱਤੀ ਇਹਦੇ ਕੰਨ 'ਚ ਹੋਇਆ ਕਰ ਤੂੰ।
ਮੈਂ ਤਾਂ ਤੈਨੂੰ ਐਂ ਕਹਿਣਾ ਵੀ ਆਪਾਂ ਇਹਨੂੰ ਫੁੱਲ ਤੰਗ ਕਰ ਦਿਆਂਗੇ, ਤੂੰ ਵੀ ਲਾ ਜ਼ੋਰ, ਜਿਹੜਾ ਇਹ ਆਪਦੇ ਮੂੰਹ ਨਾਲੇ ਕਹਿ ਦੇ ਵੀ ਤੁਸੀਂ ਮੇਰੀ ਜ਼ਮੀਨ ਲੈ ਲਓ, ਮੈਂ ਤਾਂ ਇਹਨੂੰ ਅੱਜ ਹੋਰ ਗੱਲ ਕਹੀ ਤੀ ਖੇਤ, ਮੈਂ ਇਹਨੂੰ ਕਹਿੰਦਾ ਮੈਂ ਤੂੰ ਆਹ ਢਾਈ ਕਿੱਲੇ ਸਾਨੂੰ ਦੇ ਦੇ, ਮੈਂ ਤੈਨੂੰ ਉੱਧਰ ਪਰਾਂ ਦੇ ਦੇਣਾ ਜਿਹੜਾ ਆਪਣਾ ਰੇਤ ਲਾਇਆ ਵਾਹਣਾ।
ਹੂੰ। ਆਪਣਾ ਇੱਕ ਟੱਕ ਹੋ ਜਾਊਗਾ।
ਮਹਾ ਸਾਡੀ ਐ ਬੱਟ ਸਿੱਧੀ ਹੋ ਜਾਊ। ਕਹਿੰਦੀ ਮੈਂ ਤਾਂ ਕਹਿੰਦੀ ਵੇਚਦੀ ਨਹੀਂ ਹੈਗੀ। ਮੈਂ ਕੀ ਦੱਸ ਇੱਕ ਤੇ ਧਰ ਕੇ ਲੈ ਕੇ ਜਾਏਂਗੀ ਤੂੰ?
ਕੋਈ ਨਾ, ਇਹ ਤਾਂ ਤੂੰ ਛੱਡ ਦੇ ਗੱਲ ਮੇਰੇ ਤੇ, ਇਹ ਤਾਂ ਮੈਂ ਮੁੱਠੇ ਸਿੱਧੇ ਪੰਪ ਲਾ ਕੇ ਨਾ ਇਹਨੂੰ ਆਪੀ ਇੱਥੇ ਦਾਲ ਪਾਣੀ ਮੇਰੇ ਕੋਲ ਲੱਸੀ ਨਾ ਕਦੇ ਕਾਸੇ ਨੂੰ ਮੈਂ ਹੀ ਕਹਿ ਦੂੰ ਨਹੀਂ ਤੂੰ ਐਂ ਕਿਉਂ ਕਰਦੀ ਆਂ, ਤੈਨੂੰ ਉਹ ਵਾਹਣ ਵਧੀਆ, ਤੂੰ ਉਧਰ ਸਖਾਲੀ ਰਹੇਂਗੀ, ਸਾਡਾ ਸੀਰੀ ਆ ਜੀ ਐਂ ਕਰ ਦੂ ਐਂ ਕਰ ਦੂ।
ਇਹ ਐਨੀ ਐਨੀ ਛੇਤੀ ਇਹ ਜ਼ਮੀਨ ਨੌ ਕਰਾਉਣ ਵਾਲੀ ਨਹੀਂ ਹੈਗੀ, ਜੇ ਤਾਂ ਇਹਨੂੰ ਤੰਗ ਕਰਾਂਗੇ ਨਾ ਫੇਰ ਕਰਾਊਗੀ ਬੇਬੇ ਇਹ।
ਵੇ ਨਹੀਂ, ਕੰਨਾਂ ਦੀ ਕੱਚੇ ਤੈਨੂੰ ਹੀ ਲੱਗਦਾ, ਮੈਨੂੰ ਤੂੰ ਮਾੜੇ ਜਿਹੇ ਦੋ ਦਿਨ ਲਵੇ ਲੱਗਣ ਦੇ ਦੇ।
ਚੱਲ ਕੋਈ ਗੱਲ ਨਹੀਂ, ਦੇਖਦੇ ਆ ਫਿਰ ਆਪਾਂ ਹੈਂ।
ਦੇਖਦਾ ਤੂੰ ਮੇਰੇ
ਤੂੰ ਐਂ ਕਰ ਰੋਟੀ ਬਣਾ, ਮੈਂ ਰੋ ਭੁੱਖ ਜਿਹੀ ਲੱਗਦੀ, ਰੋਟੀ ਖਾ ਲਾਂ ਫਿਰ ਮੈਂ।
ਰੋਟੀ ਮੈਂ ਡੱਬੇ 'ਚ ਬਣੇ ਬੈਠੇ ਜਾਂ ਗਰਮ ਨਹੀਂ ਉਹਨੂੰ ਖਵਾ ਦੇ ਆਜੂ ਇੱਧਰੋਂ ਵਗ ਗਿਆ ਹੁਣ ਰੇਖਣੇ ਹੁਣ।
ਤਾਂ ਬੱਗ ਹੋਦਾ ਹੀ ਮੱਚ ਗਿਆ ਹੋਵੇ ਮੜੀ ਗੱਲ।
ਮੱਚੀ ਜਾਵੇ ਫਿਰ, ਜੇ ਐਂ ਮੱਚਦਾ ਤਾਂ ਮੇਰਾ ਸੁਭਾਅ ਇਹੋ ਜਿਹੀ ਹੈ।
ਜੇ ਚੱਲ ਫੋਨ ਕਰੂ ਮੈਂ ਖੇਤ ਫੜਾ ਆਉਂਗਾ ਫਿਰ ਮੈਂ ਖੇਤ।
ਚਲ ਆਹੋ ਐਂ ਕਰੀ, ਨਹੀਂ ਤਾਂ ਲੱਸੀ ਰੁੜ ਜਾਣਾ ਦਾਰੂ ਪੀਂਦਾ, ਨਹੀਂ ਤਾਂ ਲੱਸੀ ਦਾ ਜੱਗ ਭਰ ਕੇ ਲੈ ਜੀ, ਨਹੀਂ ਰੋਟੀਆਂ ਲੈ ਜਾ।
ਚੱਲ ਆਹੋ ਦੇਖਦਾ ਇੰਨੇ ਪਾਉਣ ਦੇ ਪਾਉਣ ਦੇ ਇਹਨੂੰ ਰੇ ਰੂ ਜਾ ਕੇ।
ਆਹੋ ਨਾ ਤੂੰ ਖਾ ਲੈ ਪਹਿਲਾਂ ਦੋ ਬੁਰਕੀਆਂ। ਪਾ ਲੈਣ ਦੇ ਰੇ, ਹਲ ਤਾਂ ਫਿਰਦਾ ਚਾਂਬਲਿਆ। ਚੱਲ ਆਹ ਤਾਂ ਮੇਰੇ ਪਸੰਦ ਦੀ ਗੱਲ ਕਰ ਗਿਆ। ਇਹ ਤਾਂ ਮੈਂ ਨਾ ਕਿੱਦੇ ਦੀ ਜਿਵੇਂ ਦਾਲ 'ਚ ਕੁੜਕੁੜ ਹੁੰਦਾ ਐਂ ਤੀ, ਆਹ ਤਾਂ ਬਾਹਲਾ ਹੀ ਸੋਹਣਾ ਕੰਮ ਬਣ ਜੂ। ਇਹਨੂੰ ਤਾਂ ਮੈਂ ਵੜਿਆ ਲੂੰ। ਇਹ ਤਾਂ ਮੇਰੇ ਕੋਲ ਅੱਧੇ ਅੱਧੇ ਘੰਟੇ ਬਾਅਦ ਤਾਂ ਹਿਣਕਦੀ ਹੈ, ਕਦੇ ਦੁੱਧ ਨਹੀਂ ਹੈਗਾ ਬੇਬੇ, ਕਦੇ ਲੱਸੀ ਨਹੀਂ ਹੈਗੀ ਬੇਬੇ, ਕਦੇ ਆਟਾ ਨਹੀਂ। ਇਹ ਤਾਂ ਮਿੰਟ 'ਚ ਕਰ ਲੂੰ ਹੱਥ 'ਚ, ਇਹ ਤਾਂ ਮੇਰੀ ਕੋਈ ਗੱਲ ਨਹੀਂ, ਇਹ ਤਾਂ ਬਾਈ ਹੱਥ ਦੀ ਖੇਡ ਹੈ। ਰਹੀ ਗਈ ਸੀਰੀ ਦੀ, ਸੀਰੀ ਮੈਨੂੰ ਐਂ ਲੱਗਦਾ ਹੈ ਇਹ ਢਹਿ ਜਾਣਾ ਕਿਤੇ ਹੋਰ ਨਾ ਕੋਈ ਗੱਲ ਕਰਦੇ, ਪਰ ਊਂ ਤਾਂ ਦੇਖਣ ਨੂੰ ਮਨ ਦਾ ਸਾਫ਼ ਲੱਗਦਾ। ਬਾਕੀ ਚੱਲ ਮੈਂ ਹੋਰ ਮਾੜਾ ਜਿਹਾ ਚਮਚਾ ਘਿਓ ਦਾ ਮਾਰਿਆ ਕਰੂੰ, ਕਹਿ ਦਿਆ ਕਰੂੰ ਘਰੇ ਲੈ ਜਾਵੇ ਰੋਟੀਆਂ ਦੁੱਧ, ਇੰਨੇ 'ਚ ਹੀ ਵਿੜ ਜਾਂਦਾ। ਇਹ ਤਾਂ ਗਰੀਬ ਹੈ, ਜਵਾਕ ਵੀ ਗਰੀਬ ਨੇ। ਚੱਲ ਦੇਖਦੀ ਹਾਂ ਕੀ ਬਣਦਾ।
ਉਹ ਥੱਕ ਗਏ ਓਏ।
ਕਿਉਂ ਬਾਈ, ਕੀ ਹਾਲ ਹੈ?
ਓਏ ਹੋਰ ਜਗਤਾਰ ਕਿੱਧਰ ਫਿਰਦਾ ਬਈ?
ਮੈਂ ਯਾਰ ਕਣਕ ਹੀ ਦੇਖ ਰਿਹਾ ਦੀ ਆ, ਮੈਂ ਪਾਣੀ ਛੱਡਿਆ ਹੋਇਆ, ਮੈਂ ਕਿਹਾ ਕਿਸੇ ਕਨੀ ਟੁੱਟ ਕੇ ਖੱਡੇ ਨਾ ਪੈ ਜੇ, ਭਾਵੇਂ ਚੂਹੇ ਬਾਲੇ ਨੇ।
ਅ- ਅੱਛਾ ਰਮਾਤੀ।
ਹੋਰ ਰਮਾਤੀ ਯਾਰ।
ਚੱਲ ਵਧੀਆ ਟਾਈਮ ਹੈ ਹੁਣ।
ਹੋਰ ਤੁਸੀਂ ਬਾਲੇ ਹਰਾਮੀ ਹੋ ਯਾਰ।
ਕਿਉਂ ਹਰਾਮੀ ਨੂੰ ਸਾਲਾ ਤੇਰੀ ਵੱਟ ਵੱਢ ਲਈ ਸੀ ਕਾਜੇ ਹਰਾਮੀ ਆ ਓਏ?
ਉਹ ਯਾਰ ਗਰੀਬਣੀ ਦੇ ਵਾਹਣ ਚ ਪਾਣੀ ਪਾ ਦਿੰਦੇ ਹੋ ਤੁਸੀਂ।
ਕਿਹੜੀ ਗਰੀਬਣੀ?
ਇਹ ਸਾਰੇ ਪਿੰਡ 'ਚ ਗੱਲ ਫੈਲ ਰਹੀ ਆ, ਉਹ ਤਾਂ ਹੁਣ ਗੱਲ ਪੰਚਾਇਤ ਤੱਕ ਜਾਊਗੀ।
ਯਾਰ ਮੈਂ ਤੇਰੀ ਗੱਲ ਹੀ ਨਹੀਂ ਸਮਝਿਆ ਕੋਈ।
ਉਹਦੇ ਵਾਹਣ 'ਚ ਗਰੀਬਣੀ।
ਓ ਯਾਰ ਪੰਚਾਇਤ 'ਚ ਜਾਣ ਨੂੰ ਅਸੀਂ ਕਿਹੜਾ ਕੋਈ ਮਾੜਾ ਜਿਹਾ ਕੰਮ ਕਰ ਦਿਆਂਗੇ ਹੈਂ? ਮਾੜਾ ਚੰਗਾ ਕੰਮ ਕਰਿਆ ਹੋਵੇ ਤਾਂ ਗਾ। ਮੈਂ ਤਾਂ ਆਪਦਾ ਕੰਮ ਕਰਦਾ ਫਿਰਦਾ, ਤੇਰੇ ਸਾਹਮਣੇ ਸਪਰੇਅ ਕਰਕੇ ਆਇਆ ਹੁਣ। ਮੈਨੂੰ ਤਾਂ ਊਂ ਨਹੀਂ ਟਾਈਮ ਲੱਗਦਾ ਇਹੋ ਜਿਹੇ ਕੰਮ ਕਰਨ ਦਾ।
ਬਈ ਮੈਂ ਨਹੀਂ ਕਹਿੰਦਾ ਹੈਗਾ, ਸਾਰਾ ਪਿੰਡ ਕਹਿੰਦਾ ਹੈਗਾ ਨੱਕਾ ਖੁੱਲਾ ਦੇਖਿਆ ਉਹਨੇ, ਤੁਹਾਡੇ ਕਨੀ ਟੁੱਟਿਆ ਹੋਇਆ, ਚਾਹੇ ਤੈਂ ਤੋੜਿਆ ਚਾਹੇ ਤੇਰੇ ਮਾਲਕ ਨੇ ਤੋੜਿਆ, ਗੱਲ ਤੁਹਾਡੇ ਤੇ ਆਊਗੀ।
ਹਾਂ।
ਤੂੰ ਰਲਿਆ ਹੋਇਆ ਉਹਨਾਂ ਨਾਲ।
ਉਹ ਰੌਲਾ ਤਾਂ ਹੋਇਆਗਾ।
ਕਿਉਂ ਪਾਣੀ ਦੀ ਦੇਖ ਰੇਖ ਸਾਰੀ ਤੂੰ ਕਰਦਾ ਹੈਗਾ, ਗੱਲ ਤੇਰੇ ਤੇ ਆਊ ਬਾਈ।
ਉਹ ਯਾਰ ਕਈ ਵਾਰੀ ਕੋਈ ਖੱਡ ਖੁੱਡ ਪੈ ਜਾਂਦੀ ਹੈਗੀ, ਚੂਹੇ ਤੈਨੂੰ ਪਤਾ ਹੈਗਾ ਕਿੰਨੇ ਨੇਗੇ।
ਬਾਈ ਦੇਖ, ਤੈਂ ਉਰੇ ਰਹਿਣਾ ਹੈਗਾ ਸਾਰੀ ਉਮਰ, ਤੂੰ ਤਾਂ ਅੱਜ ਇਹਨਾਂ ਨਾਲ, ਕੱਲ ਨੂੰ ਤੈਨੂੰ ਕਿਸੇ ਨਾਲ ਹੋਰ ਵੀ ਕੰਮ ਕਰਨਾ ਪਊ।
ਹਾਂ।
ਜਦੋਂ ਅੱਜ ਤੇਰੀ ਉਰੇ ਇੱਜ਼ਤ ਘਟ ਗਈ, ਤੈਨੂੰ ਕਿਸੇ ਨੇ ਨਹੀਂ ਕੰਮ ਤੇ ਲਾਉਣਾ। ਜੇ ਤੈਨੂੰ ਅੰਦਰ ਕਰਾਤਾ, ਇਹ ਤਾਂ ਜ਼ਮੀਨ ਇਹਨਾਂ ਕੋਲ ਤਾਂ ਇਹ ਤਾਂ ਗਹਿਣੇ ਧਰ ਕੇ ਵੇਚ ਕੇ ਛੁੱਟ ਆਉਣਗੇ, ਤੂੰ ਕਿਵੇਂ ਛੁੱਟ ਕੇ ਆਉਂਗਾ? ਮੈਂ ਤੇਰੇ ਤਾਂ ਸਿਰ ਕਰਜ਼ਾ ਹੈ, ਡੇਢ ਲੱਖ ਰੁਪਈਆ ਤੂੰ ਸਾਲ ਦਾ ਕਮਾਉਣਾ।
ਗੱਲ ਤੇਰੀ ਸ- ਗੱਲ ਤੇਰੀ ਸਹੀ ਆ ਬਈ।
ਸਹੀ ਗੱਲ ਆ ਤੇਰੀ।
ਘਰੇ ਤੂੰ ਹੀ ਇਕੱਲਾ ਕਮਾਉਣ ਵਾਲਾ, ਹੋਰ ਤਾਂ ਨਹੀਂ ਤੇਰੇ ਕੋਈ।
ਹਾਂ।
ਸੋਚ ਯਾਰ ਤੂੰ ਵੀ ਆਪਦੇ ਮਨ ਨਾਲ।
ਨਾ ਗੱਲ ਤਾਂ ਤੇਰੀ ਠੀਕ ਹੈਗੀ। ਚੱਲ ਛੱਡ ਯਾਰ, ਤੂੰ ਐਂ ਦੱਸ ਹੋਰ ਤੇਰੀ ਕਾਲਜ ਲਾਈਫ ਕਿਵੇਂ ਚੱਲਦੀ ਆ?
ਹੋਰ ਵਧੀਆ ਚੱਲੀ ਜਾਂਦੀ ਆ ਬਾਈ, ਠੀਕ ਹੈ ਜਮਾ ਓਕੇ।
ਬਣਾਈ ਆ ਕੋਈ ਸਹੇਲੀ ਸਹੂਲੀ ਕੋਈ?
ਨਾ ਨਾ ਯਾਰ, ਇਹੋ ਜਿਹੇ ਕੰਮਾਂ 'ਚ ਕੀ ਆ ਬਾਈ, ਆਪਦਾ ਪੜ੍ਹ ਲਈਏ।
ਲੈ ਉਹ ਕੰਜਰ ਦੇ ਆ, ਜ਼ਿੰਦਗੀ ਦੇ ਸਵਾਦ ਵੀ ਲੈਣ ਲਈਦੇ ਨੇਗੇ।
ਐਂ ਠੀਕ ਆ ਬਾਈ, ਭਾ ਸਾਰਾ ਦਿਨ ਫੋਨ ਤੇ ਲੱਗੇ ਰਹਿੰਦੇ ਹੈਗੇ, ਕੀ ਹੈ।
ਫੋਨ ਤੇ ਵੀ ਕਿਸੇ ਨਾਲ ਲੱਗਿਆ ਹੋਇਆ ਹੋਵੇਗਾ।
ਛੱਡ ਭਰਾ, ਇਹ ਚੀਜ਼ਾਂ ਆਪਾਂ ਨਹੀਂ ਕਰਦੇ ਹੈਗੇ। ਹੋਰ ਸੁਣਾ ਤੂੰ।
ਬਸ ਉਹ ਤਾਂ ਠੀਕ ਆ ਕੰਜਰ ਦੇ, ਜੇ ਕਿਤੇ ਮੈਨੂੰ ਘਰਦਿਆਂ ਨੇ ਕਾਲਜ ਭੇਜਿਆ ਹੁੰਦਾ ਨਾ, ਮੈਂ ਵੀ ਨਜ਼ਾਰੇ ਲੈਂਦਾ। ਮੈਂ ਤਾਂ ਛੋਟੀ ਉਮਰੇ ਫਸਾਤਾ ਇੱਥੇ ਜੱਟਾਂ ਨਾਲ।
ਬਈ ਫਿਰ ਤੁਸੀਂ ਠੀਕ ਠਾਕ ਘਰੋਂ, ਚੱਲ ਮੈਂ ਜਿਹੇ ਜਿਹੇ ਘਰੋਂ ਹੈਗਾ ਆਪਦਾ, ਮੈਂ ਵੀ ਕਰਜ਼ਾ ਨਹੀਂ ਚਾੜਨਾ ਨਾ ਬਈ, ਕਬੀਲਦਾਰੀ ਵੀ ਦੇਖਣੀ ਪੈਂਦੀ ਆ ਬਈ।
ਹੋਰ। ਸਹੀ ਗੱਲ ਆ ਬਾਈ। ਸਹੀ ਸਹੀ ਗੱਲ ਆ ਬਾਈ।
ਹਾਂ ਹੋਰ ਚੱਲ ਠੀਕ ਆ ਬਾਈ।
ਹਾਂ, ਉਹ ਉਹ ਜਗਤਾਰ ਗੱਲ ਸੁਣ ਇੱਕ ਹੋਰ। ਉਹ ਜਿਹੜੀ ਉਹ ਕੰਜਰ ਉਹ ਉਹਨਾਂ ਦੇ ਸੁੱਖੀ ਕੇ ਨਾ ਇੱਕ ਲੰਬੀ ਜਿਹੀ ਕੁੜੀ ਨਹੀਂ ਹੋਈ?
ਹਾਂ ਬਾਈ। ਹੂੰ।
ਕੌਣ ਆ ਓਏ ਉਹ?
ਉਹਦੀ ਸਾਲੀ ਆ ਬਾਈ, ਉਹਦੀ ਭੈਣ ਆ।
ਕਿੰਨੀ ਸੋਹਣੀ ਆ ਓਏ।
ਭੈਣ ਜਰਾ ਊਂ ਹੀ ਨਾ ਉਹਤੇ ਅੱਖ ਰੱਖ, ਉਹਦਾ ਊਂ ਆ ਜਾਂਦੀ ਆ ਉਹਨਾਂ ਦੇ, ਉਹਦਾ ਕੱਲੀ ਦਾ ਜੀਅ ਨਹੀਂ ਲੱਗਦਾ ਹੈਗਾ।
ਮੇਰੀ ਸਾਈਡ ਮੇਰੀ ਸੈਟਿੰਗ ਹੀ ਕਰਾ ਦੇ ਉਹਦੇ ਨਾਲ।
ਆਹੋ ਬਾਬਾ, ਇਹੋ ਜਿਹੇ ਕੰਮਾਂ ਤੋਂ ਆਪਾਂ ਬਚੇ ਹੋਏ ਆ, ਆਪਾਂ ਇਹੋ ਜਿਹੇ ਕੰਮ ਨਹੀਂ ਕਰਦੇ।
ਕੋਈ ਨਾ ਬਾਈ ਬਣ ਕੇ।
ਆਪਾਂ ਬਈ ਮਾੜੇ ਕੰਮਾਂ ਦੇ ਰਾਹ ਤੇ ਨਹੀਂ ਪੈਣਾ, ਠੀਕ ਹੈ।
ਚੱਲ।
ਆਪਦਾ ਤੂੰ ਆਪਦਾ ਗੱਲ ਕਰਨੀ ਆਪਦਾ ਆਪ ਦੇਖ ਲਈ ਭਾਈ, ਮੈਂ ਨਹੀਂ ਛਿੱਤਰ ਖਾਂਦਾ ਇਹ ਕੰਮਾਂ 'ਚ, ਛਿੱਤਰ ਹੀ ਨੇ ਹੋਰ ਕੁਝ ਨਹੀਂ ਹੈਗਾ।
ਚੱਲ ਠੀਕ ਆ ਬਾਈ।
ਹਾਂ ਠੀਕ ਆ ਬਾਈ।
ਚੱਲ ਜੇ ਸਾਲੀ ਮੇਰੇ ਨਾਲ ਨਹੀਂ ਗੱਲ ਬਣੂਗੀ, ਬਾਈ ਨਾਲ ਤਾਂ ਬਣੂਗੀ। ਪਹਿਲੀ ਫੁੱਟੂ ਭੋਰਾ ਤਾਂ ਮਿਲੂ ਏ। ਆਏ ਹਾਏ, ਆਹ ਕੰਮ ਦੀ ਗੱਲ ਹੈਗੀ।